ਜਿਹੜੇ ਡੁੱਬੇ ਆ ਉਹਨਾਂ ਨੂੰ ਇੱਥੇ ਮਿਲ ਨਹੀਂ ਰਿਹਾ।
ਹਾਂ।
ਤੇ ਜਿਹੜੇ ਪਾਸੇ ਪਿੰਡਾਂ ਵਾਲੇ ਸੁੱਕੇ ਸਾਣੇ ਆ, ਉਹ ਮਤਲਬ ਜ਼ਿਆਦਾ ਮਤਲਬ ਲੈ ਰਹੇ ਨੇ।
ਹਾਂ, ਮੈਂ ਉਹਨਾਂ ਮੈਂ ਹਾਂ, ਹੁਣ ਜਵਾਬ ਦਿਓ, ਹੁਣ ਜਵਾਬ
ਅਸੀਂ ਤੇ
ਇਹ ਗੱਲ ਝੂਠ ਹੈ, ਜਿਹੜੇ ਡੁੱਬੇ ਉਹਨਾਂ ਨੂੰ ਸਭ ਕੁਝ ਮਿਲ ਡਿਆ, ਦਸ ਦਿਨ ਹੋ ਗਿਆ ਡੁੱਬੇ ਵਾਲਿਆਂ ਨੂੰ ਮਿਲ।
ਦਿਓ। ਜਿਹੜੇ ਡੁੱਬੇ ਉਹਨਾਂ ਨੂੰ ਸਭ ਕੁਝ ਮਿਲ ਰਿਹਾ।
ਹਾਂ, ਮਿਲ ਡਿਆ ਏ।
ਅੱਛਾ,
ਇਹ ਇੱਥੇ ਵੀ ਰੱਖੀ ਜਾਂਦੇ, ਘਰਾਂ 'ਚ ਪਹੁੰਚਾਈ ਜਾਂਦੇ ਆ।
ਭੈਣ ਕਹਿੰਦੀ ਭੈਣਾਂ ਦੀ ਸਭ ਕੁਝ ਮਿਲ ਰਿਹਾ ਤੁਹਾਨੂੰ।
ਰਸੂਲਪੁਰ ਸਾਨੂੰ ਜੇ ਸਾਨੂੰ ਕੁਝ ਮਿਲ ਰਿਹਾ ਹੈ, ਜਾ ਕੇ ਵੇਖੋ।
ਖੜ ਜਾਓ, ਖੜ ਜਾਓ। ਉਹ ਭੈਣ ਸੁਣ ਲਾ ਹੁਣ, ਤੁਹਾਡੇ ਤੋਂ ਵੀ ਆਉਣਾ ਮੈਂ, ਬੋਲੋ।
ਜੇ ਮਿਲ ਰਿਹਾ ਹੈ ਤੇ ਜਾ ਕੇ ਵੇਖੋ, ਚੈੱਕ ਕਰੋ।
ਇਧਰ ਨੂੰ, ਇੱਧਰ।
ਸਾਨੂੰ ਰਾਤੀ ਮੰਤਰੀ ਨੇ ਕਿਹਾ ਸੀ ਤੇ ਅਸੀਂ ਅੱਜ ਆ ਗਏ ਆ।
ਅੱਛਾ,
ਜੇ ਸਾਨੂੰ ਮੰਤਰੀ ਆਂਦਾ ਤੁਸੀਂ ਨਹੀਂ ਆਉਣਾ, ਅਸੀਂ ਭਾਜੀ ਨਹੀਂ ਆਉਣਾ ਇੱਥੇ।
ਨਹੀਂ, ਇੱਕ ਮਿੰਟ, ਇੱਕ ਮਿੰਟ, ਮੇਰੀ ਮੇਰੀ ਗੱਲ ਸੁਣੋ, ਮੇਰੀ ਮੈਂ ਇੱਕ ਮਿੰਟ, ਇੱਕ ਮਿੰਟ ਖੜ ਜਾਓ, ਮੈਂ ਤੁਹਾਡੀ ਗੱਲ ਸੁਣਦਾ।
ਇਹਨਾਂ ਦਾ ਵੀਰੇ ਇਹਨਾਂ ਤਾਂ ਖੋਇਆ ਥੋੜੀ ਖੋਇਆ ਨਹੀਂ ਨਾ ਤੁਹਾਡੇ ਤੋਂ, ਜੇ ਤੁਸੀਂ ਦੇਂਦਾ ਭਾਜੀ ਅਸੀਂ।
ਉਹ ਮਾਤਾ ਜੀ, ਇੱਕ ਮਿੰਟ ਖੜ ਜਾਓ। ਮੰਤਰੀ ਸਾਹਿਬ ਇਸ ਗੱਲ ਨੂੰ ਜ਼ਰੂਰ ਨੋਟ ਕਰਨ ਵੀ ਇੱਥੇ ਜਿਹੜੇ ਝਗੜੇ ਜੋ ਹੋ ਰਹੇ ਆ, ਇੱਕ ਦੂਜੇ ਦੇ ਸਿਰ ਪਾੜਨ ਤੱਕ ਜਾ ਰਹੀਆਂ ਬੀਬੀਆਂ, ਕਿਸੇ ਦੀ ਗੱਲ ਹੀ ਨਹੀਂ ਸੁਣਦੀਆਂ। ਤੁਸੀਂ ਇਹਨਾਂ ਨੂੰ ਅੱਡੋ ਅੱਡ ਪਿੰਡ ਕਿਉਂ ਨਹੀਂ ਦਿੰਦੇ? ਇਹਨਾਂ ਦੀ ਪੰਚਾਇਤ ਨੂੰ, ਇਹਨਾਂ ਦੇ ਸਰਪੰਚ ਨੂੰ ਜ਼ਰੂਰ ਰਾਸ਼ਨ ਜਿਹੜਾ ਉਹ ਪ੍ਰੋਵਾਈਡ ਕਰਾ ਦਿਓ ਤੇ ਇਹਨਾਂ ਗਰੀਬਾਂ ਨੂੰ ਵੀ ਮਿਲਣਾ ਚਾਹੀਦਾ।
ਇਹਨਾਂ ਦੇ ਇਹਨਾਂ ਦੇ ਪਿੰਡ ਦੇ ਸਰਪੰਚ ਨੂੰ ਪੁੱਛਿਆ ਜਾਵੇ।
ਤਾਂ ਜਿਹੜੀ ਜਨਾਨੀ ਤੁਹਾਨੂੰ ਬੁਰੜੀ ਆਖਣ ਡਈ, ਉਹਦਾ ਵੀ ਕੁਛ ਨਹੀਂ ਹੈਗਾ, ਉਹ ਜਾਣ ਡਈ ਆ ਕੁਛ ਵੀ ਨਹੀਂ ਪਾਪਾ, ਖੇਤਾਂ 'ਚ ਸਾਡੇ ਨਾਲ ਹੀ ਚਿੱਟੇ ਕੋਟੇ ਚੁਗਦੀ।
ਉਹ ਉਹ ਆਂਦੀ ਮੇਰੇ ਦੋ ਕਿੱਲੇ ਡੁੱਬ ਗਏ। ਅੱਛਾ, ਕਿੱਥੇ ਉਹ ਮਾਤਾ, ਕਿੱਥੇ ਉਹ ਮਾਤਾ, ਕਿੱਥੇ ਮਾਤਾ?
ਆਹੋ, ਜਿੰਦੀ ਜਾਣੇ ਜੋ ਮ- ਤੂੰ ਮਾਤਾ ਦੇ ਘਰੇ ਜਾ ਨਾ, ਕਿਵੇਂ ਥੈ ਸੌਦੇ ਦੀਆਂ ਲਾਈਆਂ ਨਾ ਖਾਂਦੀ ਤਾਂ ਗੁਰਦਾਰਿਓ ਖਾਂਦੀ ਗੋ- ਖਾਂਦੀ ਗੋ- ਗੋਤੇ ਦੇ ਗੁਰਦਾਰਿਓ।
ਇਧਰ ਆ ਮਾਤਾ, ਇਧਰ ਆ, ਇਧਰ ਆ ਮਾਤਾ। ਖੜ ਜਾ, ਖੜ ਜਾ, ਖੜ ਜਾ, ਖੜ ਜਾ, ਖੜ ਜਾ। ਹੁਣ ਗੱਲ ਨਾ ਨਾ ਬੋਲ, ਉਹ ਲੜਨਾ ਪਿਓ, ਇਧਰ ਮੈਂ ਸੁਣ।
ਤੂੰ ਮੈਨੂੰ ਦੱਸ, ਮੇਰੀ ਪੈਲੀ ਹਾਂ ਆਂਦੀ ਪੈਲੀ ਨਹੀਂ ਹੈਗੀ, ਅਸੀਂ ਤਾਂ ਵੇਖੀ ਨਹੀਂ ਪੈਲੀ ਹੈਗੀ, ਪੈਲੀ ਹੈਗੀ।
ਹਾਂ ਹਾਂਜੀ, ਹੈਗੀ ਪੈਲੀ, ਬੋਲ ਮਾਤਾ।
ਪੁੱਛ ਇਹਨਾਂ ਨੂੰ ਸਾਰਿਆਂ ਨੂੰ, ਮੇਰੀ ਪੈਲੀ ਹੈਗੀ ਆ।
ਉਹ ਤੁਹਾਡੇ ਸਾਹਮਣੇ ਕਹਿ ਰਹੇ ਲੋਕੀ ਹੈਗੀ,
ਪੁੱਛ ਕਿੱਥੇ ਭਰਾਵਾਂ ਦੀ ਪੈਲੀ, ਮੈਨੂੰ ਨਹੀਂ ਪੈਲੀ ਠੇਕੇ ਠੂਕੇ ਤੇ ਕਦੇ ਦਿੱਤੀ ਉਹ ਪੈਸੇ ਲਏ ਨੇ ਠੇਕੇ ਤੇ ਦੇ ਕੇ ਪੈਸੇ ਲਏ ਨੇ ਠੇਕੇ ਤੇ, ਕੋਈ ਨਹੀਂ ਪੈਲੀ ਹੈਗੀ।
ਉਹ ਤੁਹਾਡੇ ਸਾਹਮਣੇ, ਤੁਹਾਡੇ ਸਾਹਮਣੇ। ਤੁਹਾ ਮਾਤਾ ਠੇਕੇ ਤੇ ਦਿੱਤੀ ਪੈਲੀ, ਠੇਕੇ ਤੇ ਦਿੱਤੀ ਪੈਲੀ ਆਪ ਬੀਜੀ ਆ।
ਕੋਈ ਨਹੀਂ ਵਿਚਾਰੇ ਦੀ ਨਾ, ਮੇਰੀ ਆਪ ਦੀ ਮੈਂ ਬੀਜੀ ਆਪ ਬੀਜੀ।
ਲਓ ਦੱਸੋ, ਜਿੱਥੇ ਹੜ੍ਹ ਪ੍ਰਭਾਵਿਤ ਇਲਾਕਾ ਨਾ, ਇਹ ਰਾਸ਼ਨ ਹੈ ਉਹਨਾਂ ਵਾਸਤੇ ਆ ਰਿਹਾ ਜਿਹੜਾ।
ਤੇ ਸਾਨੂੰ ਕਿਹੜਾ ਵੀਰ ਰਾਸ਼ਨ ਦੇ ਦਿੱਤਾ ਵਾ ਵੀ ਇਹ ਰਾਸ਼ਨ ਆ, ਦੋ ਰੋਟੀਆਂ ਰੱਖ ਲੈਣ ਬੈਕਾਂ ਵਾਲੇ।
ਹਾਂ, ਹੂੰ,
ਤੇ ਰੋਟੀਆਂ ਖਾਓ ਲੰਗਰ ਚ।
ਆਹੋ, ਹੋਰ ਅਸੀਂ ਇਹਨਾਂ ਦਾ ਕੀ ਚੁੱਕ ਲਿਆ ਵਾ?
ਉਹ ਲੰਗਰ ਤੇ ਪਕਾ।
ਮਸਾ ਗੱਡੀ ਆਈ ਲੰਗਰ ਆ ਇੱਥੇ, ਰਾਸ਼ਨ ਵਾਲੀ ਤੁਸੀਂ ਖਲੋਣ ਨਹੀਂ ਦਿੱਤੀ ਕਿਸੇ ਨੂੰ ਰਾਸ਼ਨ।
ਉਹ ਵੀਰ ਅਸੀਂ ਨਹੀਂ ਰੋਕੇ, ਉਹ ਅਸੀਂ ਨਹੀਂ ਰੋਕੇ।
ਤੁਸੀਂ ਮਗਰ ਲੱਗ ਕੇ ਉਹਨਾਂ ਡਰਦੇ ਨਹੀਂ।
ਲੈ ਅਸੀਂ ਤਾਂ ਬੈਠੇ ਆ ਤੇ ਤਾਂ ਹੁਣ ਬੈਠਿਆਂ ਨੂੰ ਵੇਖ ਕੇ ਕੋਈ ਚੱਲ ਜੂਗਾ ਤੇ ਸਾਨੂੰ ਕੀ ਆ?
ਨਹੀਂ
ਹੂੰ,
ਵੀਰ ਸਾਡੇ ਤੇ ਦਿਹਾੜੀ ਦਾ ਪਾਣੀ ਕੋਈ ਚੱਲਦਾ।
ਅੱਛਾ, ਪਿੰਡ ਕਿਹੜਾ ਤੁਹਾਡਾ?
ਪਿੰਡ
ਕੰਮ ਕਾਰ ਨਹੀਂ ਵੀਰ ਹੈਗਾ ਸਾਡੇ ਪਿੰਡ।
ਇਹ ਵੀਰ ਸਾਡਾ।
ਵਾਰੀ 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 ਵਾਰੀ।
ਆਹੋ ਵੀਰ ਜੀ, ਕੰਮ ਕਾਰ ਨਹੀਂ ਹੈਗਾ, ਅਸੀਂ ਡੁੱਬਿਆਂ ਨੂੰ ਵੀ ਭੈੜੇ ਆ, ਕੋਠੇ ਮਠਲੇ ਚੋਣ ਡਏ ਆ, ਬੰਦੇ ਸਾਡੇ ਘਰੇ ਹੀ ਬੈਠੇ ਆ।
ਵੇਖੋ, ਮੇਰੀ ਗੱਲ ਸੁਣੋ, ਇੱਕ ਬੰਨੇ ਹੁਣ ਸਾਰਾ ਪੰਜਾਬ ਜਿਹੜਾ ਮੁਸੀਬਤ ਦੇ ਵਿੱਚ ਡੁੱਬਿਆ ਹੋਇਆ।
ਹਾਂ,
ਇੱਕ ਮੈਂ ਪਹਿਲਾਂ ਮੇਰੀ ਗੱਲ ਸੁਣ ਲਓ, ਪਹਿਲਾਂ ਮੇਰੀ ਗੱਲ ਮੇਰੀ ਗੱਲ ਸੁਣ ਲਓ, ਮੇਰੀ ਗੱਲ ਸੁਣ ਲਓ, ਫਿਰ ਮੈਂ ਤੁਹਾਡੀ ਹਰ ਗੱਲ ਸੁਣ ਕੇ ਜਾਊਂਗਾ, ਪੂਰੀ ਗੱਲ ਸੁਣੋ ਤੁਹਾਡੀ, ਮੇਰੀ ਗੱਲ ਨੂੰ ਧਿਆਨ ਨਾਲ ਸੁਣੋ।
ਅਸੀਂ ਵੀ ਨਸੀਬ ਦੇ ਵਿੱਚ ਹੀ ਆ, ਅਸੀਂ ਵੀ ਨਸੀਬ ਦੇ ਵਿੱਚ ਹੀ ਆ। ਹਾਂਜੀ, ਹਾਂ ਹਾਂ, ਦੱਸੋ। ਹਾਂ
ਪੰਜਾਬ ਸਾਰਾ ਡੁੱਬ ਗਿਆ, ਪੈਲੀਆਂ ਡੁੱਬ ਗਈਆਂ, ਡੰਗਰ ਡੁੱਬ ਡੁੱਬ ਗਏ, ਹਨਾ, ਲੋਕਾਂ ਦੇ ਘਰ ਉੱਜੜ ਗਏ, ਹਨਾ।
ਹਾਂ,
ਅੱਜ ਉਹਨਾਂ ਨੂੰ ਲੋੜ ਸੀ ਨਾ। ਆਪਾਂ ਤੇ ਫਿਰ ਜੇ ਆਪਾਂ ਜੇ ਕੰਮ ਕਰਦੇ ਆ, ਪਹਿਲਾਂ ਵੀ ਤਾਂ ਆਪਾਂ ਖਾਂਦੇ, ਜੇ ਪਾਣੀ ਨਾ ਆਉਂਦਾ ਫਿਰ ਕਿੱਥੋਂ ਲੈਂਦੇ ਆਪਾਂ?
ਹੁਣ ਵੀ ਵੀਰ ਜੀ ਜੇ ਪਾਣੀ ਆਇਆ ਅ, ਨਹੀਂ ਆਇਆ, ਅਸੀਂ ਉਦੋਂ ਵੀ ਔਖੇ ਆ, ਅਸੀਂ ਨਹੀਂ ਵੀ ਆਏ ਤਾਂ ਵੀ ਔਖੇ ਆ।
ਮੈਂ ਆ ਰਿਹਾ, ਮੈਂ ਸੁਣਦਾ, ਮੈਂ ਸੁਣਦਾ ਤੁਹਾਡੀ।
ਬੰਦੇ ਸਾਡੇ ਇੱਥੇ ਲੱਗੇ ਆ, ਅਸੀਂ ਜੇ ਰੋ ਰੋਟੀਆਂ ਲੈ ਲਈਆਂ ਵਾ ਤੇ ਇਹਦੋਂ ਵੱਡੀ ਗੱਲ ਕੋਈ ਨਹੀਂ।
ਅੱਛਾ, ਬੰਦੇ ਲੱਗੇ ਆ, ਉਹ ਦਿਹਾੜੀ ਤੇ ਲੱਗੇ ਆ ਜਾਂ ਉਦਾਂ ਲੱਗੇ?
ਨਹੀਂ, ਦਿਹਾੜੀ ਤੇ ਨਹੀਂ ਲੱਗੇ ਵੀਰ, ਉਹ ਸੇਵਾ ਸੇਵਾ ਦੇ ਕਾਰਨ ਆਏ ਆ।
ਵਾਰੀ ਵਾਰੀ। ਹਾਂਜੀ, ਬੋਲੋ ਬੋਲੋ।
ਹਾਂ,
ਇਹਨਾਂ ਬੰਦਿਆਂ ਨੇ ਵੇਖੋ ਜਾ ਕੇ, ਇਹਨਾਂ ਦੇ ਪਿੰਡ ਦਾ ਬੰਦਾ ਹੈਗਾ ਕੋਈ?
ਚਲੋ ਆਓ, ਤੁਹਾਡਾ ਬੰਦਾ ਵੇਖੀਏ ਕਿਹੜਾ ਲੱਗਾ ਜੀ,
ਕੌਣ ਬੰਦਾ ਇਹਨਾਂ
ਚਲੋ।
ਦਿਖਾਓ।
ਗਾੜੀ ਲੱਗਾ ਬਲਟੋਈਆਂ ਗੀਆਂ ਬੈਠਾ ਲੱਗੇ।
ਅੱਛਾ, ਬਲਟੋਏ ਕੇ ਲੱਗਿਆ, ਪਰ ਇਹ ਪਿੱਛੇ ਜਾ ਭੈਣ।
ਪਿੰਡ ਸਾਡਾ ਰਸੂਲਪੁਰ ਲੱਗ ਗਈ ਆ।
ਰਸੂਲਪੁਰ, ਉੱਥੇ ਪਾਣੀ ਪੂਣੀ ਨਹੀਂ ਆਇਆ?
ਹਾਂ, ਪਾਣੀ ਆ, ਇਹੋ ਪਾਣੀ ਉਧਰ ਜਾਣਾ ਵਾ, ਕੋਹ ਆਇਆ ਵੀ ਆ।
ਹੂੰ। ਹਰ ਬੰਦੇ ਦੀ ਆਪਣੀ ਆਪਣੀ ਮੁਸ਼ਕਲ ਹੈ ਤੇ ਇੱਥੇ ਮੰਡ ਦੇ ਵਿੱਚ ਮਾਤਾਵਾਂ ਕੁਝ ਸਾਨੂੰ ਮਿਲੀਆਂ ਨੇ, ਇਹਨਾਂ ਦੀ ਕੀ ਮੁਸ਼ਕਲ ਹੈ ਜਾਣਦੇ। ਮਾਤਾ ਜੀ, ਪਹਿਲੇ ਆਪਣਾ ਨਾਂ ਦੱਸ ਦਿਓ।
ਹਾਂ, ਜਗੀਰ ਕੌਰ ਹੈ ਮੇਰਾ ਨਾਂ।
ਜਗੀਰ ਕੌਰ। ਕੀ ਨਾਂ ਤੁਹਾਡੇ ਪਿੰਡ ਦਾ?
ਹਾਂ, ਪਿੰਡ ਦਾ ਮੁਠਿਆਲਾ।
ਮੁੱਠਿਆਂ ਵਾਲਾ।
ਮੁਠਿਆਲਾ।
ਕੀ ਮੁਸ਼ਕਲ ਆ ਰਹੀ ਤੁਹਾਨੂੰ?
ਸਾਨੂੰ ਮੁਸ਼ਕਲ ਇਹ ਆ ਰਹੀ ਆ ਵੀ ਫਸਲ ਸਾਡੇ ਮਾਰੇ ਗਏ, ਪੱਠੇ ਸਾਡੇ ਉੱਧਰ ਆ।
ਹੂੰ।
ਤੁਸੀਂ ਪਟਵਾਰੀ ਤੋਂ ਪੁੱਛ ਸਕਦੇ ਜੋ ਵੀ ਸਾਡੀ ਜ਼ਮੀਨ ਹੈਗੀ ਆ ਕਿ ਨਹੀਂ ਹੈਗੀ।
ਅੱਛਾ, ਕਿੰਨੀ ਪੈਲੀ ਤੁਹਾਡੀ?
ਬਾਰਡਰ ਸਵਾ ਦੋ ਕਿੱਲੇ।
ਸਵਾ ਦੋ ਕਿੱਲੇ।
ਹਾਂ, ਸਾਡੀ ਬਾਰਡਰ ਦੇ ਉੱਤੇ ਆ ਸਾਡੀ ਪੈਲੀ, ਆਪਦੀ ਆਪਦੀ ਦੀ ਆਪਦੀ ਪੈਲੀ ਸਾਡੀ ਸਾਰੀ ਡੁੱਬ ਗਈ, ਫਸਲ ਨਹੀਂ ਰਹਿ ਗਏ, ਪਸ਼ੂ ਹੈਗੇ ਆ ਕਾਕੇ ਦੇ ਮੱਝਾਂ ਤਿੰਨ।
ਆਪਦੀ ਆਪਣੀ? ਤੁਹਾਡੀ ਆਪਣੀ ਹੈ? ਅੱਛਾ, ਡੁੱਬ ਗਈ ਸਾਰੀ? ਪਸ਼ੂ ਵੀ ਹੈਗੇ? ਅੱਛਾ, ਤਿੰਨ ਮੱਝਾਂ ਨੇ।
ਹਾਂ, ਉਹਨਾਂ ਦੇ ਚਾਰੇ ਦਾ ਕੋਈ ਨਹੀਂ ਗਾ ਵੀ ਜੇ ਕੋਈ ਦਿੰਦਾ ਪੰਡ ਤਾਂ ਲੈ ਲਈਦੀ, ਨਹੀਂ ਤੇ ਨਹੀਂ।
ਹੁਣ ਉਹਨਾਂ ਦੇ ਚਾਰੇ ਚੋਰੇ ਦਾ ਕਿੱਦਾਂ ਸਰ ਰਿਹਾ? ਸਰਕਾਰ ਵੱਲੋਂ ਕੋਈ ਸਹਿਯੋਗ ਨਹੀਂ ਕੀਤਾ ਗਿਆ?
ਨਹੀਂ ਅਜੇ ਕੋਈ ਨਹੀਂ। ਮੈਂ ਤਰਪਾਲ ਮੰਗਦੀ ਜੀ, ਜਾ ਕੇ ਵੇਖੋ ਜੀ, ਮੇਰਾ ਕੋਠਾ ਵੀ ਡਿੱਗਾ ਹੋਣ ਵਾਲਾ ਸਰ।
ਆ ਤੁਹਾਡੇ ਸਾਹਮਣੇ ਹੁਣੇ ਭਾਈ ਸਾਹਿਬ ਕਹਿ ਰਹੇ ਆ ਵੀ ਮੰਤਰੀ ਸਾਹਿਬ ਆ ਰਹੇ।
ਆਹੋ, ਹਾਂ, ਅਸੀਂ ਮੈਂ ਆਖਿਆ ਮੰਤਰੀ ਨੂੰ ਹੱਥ ਜੋੜ ਕੇ ਆਖਿਆ ਰਾਤ, ਕੱਲ ਰਾਤ ਵੀ ਮੈਨੂੰ ਤਰਪਾਲ ਵੀ ਦਿਓ, ਉਹਨਾਂ ਨਹੀਂ ਗਈ ਅਜੇ ਕੱਲੀ ਤਰਪਾਲ।
ਹਾਂ, ਅੱਛਾ ਅੱਛਾ।
ਤੇ ਪਿੰਡ ਦੇ ਸਰਪੰਚਾਂ ਦਾ ਤੇਰਾ ਕੀ ਵਿਗੜਿਆ, ਇੱਥੇ ਆ ਆਖ ਦਿੰਦੇ ਜੋ ਤੇ ਉੱਥੇ ਮੁੱਠਿਆ ਵਾਲੇ ਨਹੀਂ ਜੋ ਕੋਈ।
ਪਿੰਡ ਦਾ ਸਰਪੰਚ ਕਹਿੰਦਾ ਤੇਰਾ ਕੀ ਵਿਗੜਿਆ, ਤੇ ਉਹਨੂੰ ਪੈਲੀ 'ਚ ਜਾ ਕੇ ਵਾੜ ਦੇਣੀ, ਧੱਕਾ ਮਾਰ ਦੇਣੀ, ਆ ਕੇ ਵੜਦਾ ਵਿੱਚ।
ਆਹੋ ਮੇਰੇ ਆਹ ਆਹੋ ਆਹੋ ਮੈਨੂੰ ਕੱਲ ਬੜੀ ਉਹਨਾਂ ਮੇਰੀ ਬੇਇੱਜ਼ਤੀ ਕੀਤੀ ਸਰਪੰਚ ਪਿੰਡ ਦੇ ਨੇ, ਆਖੇ ਤੇਰਾ ਵਿਗੜਿਆ ਕੀ ਆ, ਤੂੰ ਹੀ ਇੱਥੇ ਆਉਂਦੀਆਂ ਡੁੱਬੀ ਆ, ਚੱਲੋ ਤੁਹਾਨੂੰ ਮੈਂ ਵਿਖਾਉਣੀ ਆ।
ਕਿਉਂ ਨਹੀਂ ਤੁਹਾਡੀ ਪੈਲੀ ਡੁੱਬੀ ਨਹੀਂ ਗਈ? ਤੇ ਫਿਰ ਉਹ ਸਰਪੰਚ ਕਿਉਂ ਕਹਿ ਰਿਹਾ ਵੀ ਤੁਹਾਡਾ ਕੁਝ ਨਹੀਂ ਵਿਗੜਿਆ?
ਇਸ ਤਰ੍ਹਾਂ ਹੀ ਆਖੀ ਜਾਂਦੇ ਕਿ ਸਾਨੂੰ ਵੇਰ ਕੇ ਡਾਂਗਾ ਲੈ ਲੱਗ ਪੈਂਦੇ ਆ, ਸਾਨੂੰ ਲੈਣ ਨਹੀਂ ਦਿੰਦੇ।
ਕਿੱਥੇ ਹੁਣ ਸਰਪੰਚ ਨਾਲ ਆਪਾਂ ਗੱਲ ਕਰਦੇ ਹਾਂ, ਪੁੱਛੀਏ ਉਹਨਾਂ ਨੂੰ।
ਹਾਂ, ਉਹ ਵੀ ਆਵੇ ਇੱਥੇ ਆ, ਇੱਥੇ ਸਰਪੰਚ ਇਹਨਾਂ ਦਾ।
ਇੱਥੇ ਨਾਲ ਹੀ ਆ।
ਹਾਂ, ਗੇਲੀ ਮੈਂ ਕੋਲ ਮੰਤਰੀ ਦੇ ਖਿਲਾਰ ਕੇ ਆਖਿਆ ਮੈਂ, ਹਾਂ ਇਹ ਵੇਖ ਲਓ ਇੱਥੇ ਸਾਡੇ ਮੇਰੇ ਨਾਲ ਸਾਰੇ ਜੀ ਲੱਗਦੇ, ਗੱਲ ਕਾਹਦੀ ਆ, ਪਤਾ ਨਹੀਂ ਕਿਹੜੀ ਗੱਲੋਂ ਇਹ ਚੁੱਪਦੇ ਜੋ ਮੈਨੂੰ ਤੇ ਧੱਕੇ ਮਾਰਦੇ ਜੋ।
ਅੱਛਾ ਅੱਛਾ। ਨਹੀਂ ਤੁਹਾਡੇ ਨਾਲ ਕਿਉਂ ਕਰ ਰਿਹਾ ਜੇ ਉਹ ਸਾਰਿਆਂ ਨਾਲ? ਕਿਉਂ? ਕਿ ਤੁਸੀਂ ਸਰਪੰਚ ਨੂੰ ਕਿਤੇ ਵੋਟ ਵਾੜ ਤੋਂ ਤਾਂ ਨਹੀਂ ਮਨਾ ਕਰਤਾ?
ਮਨਾ ਤੇ ਮੈਂ ਤਾਂ ਕਰਦੀ ਨਹੀਂ ਕਿਸੇ ਨੂੰ। ਅਸੀਂ ਤੇ ਨਾ ਜਿਉਂ ਲੱਗੇ ਜੀ ਪਾਉਣ, ਅਸੀਂ ਪਾਈ ਜਾਂਦੇ, ਜੋ ਸਰਕਾਰ ਜਿਸ ਤਰ੍ਹਾਂ ਦੀ ਆਉਂਦੀ ਉਹਨੂੰ ਵੀ ਹੱਥ ਜੋੜ ਕੇ ਪਾਈ।
ਅੱਛਾ, ਘਰ ਘਰ ਹੈਗਾ ਬਾਹਰ ਕਿ ਘਰ ਵੀ ਡੁੱਬ ਗਿਆ?
ਘਰ ਬਾਹਰ ਆ ਤੇ ਜਾ ਕੇ ਵੇਖੋ ਵੀ ਇੰਨਾ ਐਡਾ ਨੀਵਾਂ ਏ, ਮੇਰਾ ਪਾਣੀ ਮੀਂਹ ਦਾ ਜਿਹੜਾ ਉਹ ਵੀ ਘਰ ਜਾਂਦਾ, ਉੱਤੋਂ ਬਾਲੇ ਜਿਹੜੇ ਕਿਰਨ ਡਏ ਆ।
ਅੱਛਾ ਅੱਛਾ। ਹਾਂ, ਹੁਣ ਤੁਹਾਨੂੰ ਮੁਸ਼ਕਲ ਚਾਰੇ ਦੀ ਆ ਰਹੀ ਹੈ?
ਇਸ ਤਰ੍ਹਾਂ ਸਾਨੂੰ ਚਾਰੇ ਦੀ ਵੀ ਆ ਰਹੀ ਹੈ, ਸਾਨੂੰ ਕਮਰਾ ਵੀ ਪਾ ਕੇ ਦੇਣ ਮੈਨੂੰ।
ਕਮਰਾ ਵੀ ਪਾ ਕੇ ਦੇਣਾ।
ਹਾਂ, ਮੈਂ ਹੈਗਾ ਵਾ, ਉਹ ਕੋਈ ਨਹੀਂ, ਸਾਰਾ ਖੂਹ ਆ ਵੀ ਇੰਨਾ ਨੀਵਾਂ ਏ ਪਾਣੀ ਆ, ਤੇ ਤੁਸੀਂ ਚੱਲ ਕੇ ਵੇਖ ਲਓ, ਜੇ ਮੈਨੂੰ ਮੈਂ ਝੂਠ ਮਾਰਾਂਗੀ ਤੇ ਫਿਰ ਤੁਸੀਂ ਆ ਆ ਤੇ ਆਹੋ ਜੀ, ਮੈਂ ਫਿਰ ਆਹੋ ਮੈਂ ਤਾਂ ਹੱਥ ਹੀ ਜੋੜਦੀ ਹਾਂ ਸਾਰਿਆਂ ਗਾੜੀ ਵੀ ਮੇਰੀ ਮਿੰਨਤ ਸੁਣੋ।
ਕਮਰਾ ਹੈ ਨਹੀਂ ਤੁਹਾਡੇ ਕੋਲ? ਅੱਛਾ, ਹਾਂ। ਨਹੀਂ, ਅਸੀਂ ਕਿਉਂ ਕਹਾਂਗੇ ਤੁਸੀਂ ਝੂਠ ਮਾਰੋਗੇ? ਆ ਜਦੋਂ ਵੀਡੀਓ ਚੱਲ ਗਈ ਸਾਰਿਆਂ ਨੂੰ ਪਤਾ ਲੱਗ ਜਾਣਾ ਮਾਤਾ ਨੇ ਕਿੰਨਾ ਸੱਚ ਬੋਲਿਆ। ਹੂੰ
ਮੈਂ ਮੰਤਰੀ ਨੂੰ ਵੀ ਆਖਿਆ, ਮੰਤਰੀ ਮੰਤਰੀ ਨੇ ਕਈ ਵਾਰ ਆਖਿਆ ਵੀ ਇਹਨੂੰ ਦਿਓ ਵਡੇਰੀ ਬੇਬੇ ਨੂੰ।
ਹੂੰ
ਇੱਕ ਸਿਰਫ ਸਾਰੇ ਪਿੰਡ 'ਚ ਮੇਰਾ ਹੀ ਘਰ ਆ ਥੱਲੇ ਡੁੱਬਾ, ਐਨੇ ਇੰਨਾ ਨੀਵਾਂ ਏ ਤੇ ਗਾੜੀ ਮੈਂ ਭਰਤੀ ਪਾਈ ਆ।
ਹੂੰ। ਅੱਛਾ,
ਕਮਰਾ
ਰਾਸ਼ਨ ਰੂਸ਼ਨ ਦਾ ਕੀ ਚੱਕਰ ਹੈ? ਰਾਸ਼ਨ ਆ ਰਿਹਾ?
ਰਾਸ਼ਨ ਆ- ਆਉਂਦਾ ਹੈ ਤੇ ਜੇ ਲੈਣ ਦੇਣ ਦੇ ਲੈ ਲਈਦਾ, ਨਹੀਂ ਤੇ ਨਹੀਂ। ਹੱਥ ਜੋੜਦੀ ਇੱਥੇ ਸੇ ਵੀ ਸੇਵਾ ਕਰਦੇ ਇਸ ਤਰ੍ਹਾਂ ਬੀਬੀਆਂ ਬਾਹਰਲੀਆਂ ਆਉਂਦੀਆਂ ਜਦੋਂ ਲੜਦੀਆਂ ਤੇ ਰਾਸ਼ਨ ਵਾਲੇ ਇਹੋ ਰਸੂਲਪੁਰ ਦੀਆਂ।
ਕੌਣ ਨਹੀਂ ਲੈਣ ਦਿੰਦਾ? ਬਾਹਰਲੀਆਂ ਬੀਬੀਆਂ ਕਿਹੜੀਆਂ ਆਉਂਦੀਆਂ? ਇੱਥੇ ਆਇਆ ਕੋਈ ਬਾਹਰੋਂ ਬੀਬੀ? ਹੁਣ ਦਿਖਾ ਦਿਓ ਸਾਨੂੰ।
ਆਓ ਵੇ ਉੱਥੇ ਆਏ।
ਚਲੋ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ। ਸੋ ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਉਹਨਾਂ ਤੋਂ। ਕਿਹੜੀ ਬੀਬੀ?
ਆ ਕਰ ਲੈਂਦਾ ਇਹਨਾਂ ਕਰ।
ਦਸ ਬੀਬੀ ਕਿੱਥੋਂ ਆਏ ਹੈ ਜੀ?
ਅਸੀਂ ਇੱਥੋਂ ਮੁੱਠਿਆ ਵਾਲਾ, ਇੱਥੋਂ ਤੱਕ ਵਾਸਤੇ।
ਤੁਹਾਡਾ ਪੈਲੀ ਡੁੱਬੀ ਹੈ ਕੋਈ?
ਹਾਂਜੀ, ਪੈਲੀ ਵੀ ਡੁੱਬਿਆ ਹੋਵੇ, ਘਰ ਵੀ ਮੇਰਾ ਡੁੱਬਾ ਪਿਆ।
ਅੱਛਾ
ਹਾਂਜੀ, ਘਰ ਵੀ ਡੁੱਬਾ ਪਿਆ।
ਅੱਛਾ, ਤੇ ਕੀ ਮੁਸ਼ਕਲ ਆ ਰਹੀਆਂ ਹੁਣ ਤੁਹਾਨੂੰ?
ਮੁਸ਼ਕਲ ਸਾਨੂੰ ਪਾਣੀ 'ਚ ਡੁੱਬੇ ਪਏ ਆ, ਘਰ ਆਵੇ ਡੰਗਰ ਬਾਹਰ ਇੱਥੇ ਕੱਢੇ।
ਘਰ ਵੀ ਡੁੱਬ ਗਿਆ?
ਹਾਂਜੀ, ਘਰ ਵੀ ਡੁੱਬ ਗਿਆ, ਤੂੜੀ ਤੰਦ ਭਿੱਜਾ ਪਿਆ ਹੈ।
ਅੱਛਾ, ਸਮਾਨ ਸਮੂਨ ਤਾਂ ਨਹੀਂ ਕੱਢਿਆ ਗਿਆ ਹੋਣਾ ਫਿਰ?
ਨਹੀਂ, ਸਮਾਨ ਨਹੀਂ ਕੱਢਿਆ ਗਿਆ ਜੇ ਸਮਾਨ, ਕਿਉਂਕਿ ਮੇਰੇ ਰਾ- ਅਹ ਘਰ ਨੂੰ ਰਾਹ ਨਹੀਂ ਜਾਂਦਾ ਤੇ ਸਮਾਨ ਟਰਾਲੀ ਤੇ ਨਿਕਲਿਆ ਹੀ ਨਹੀਂ, ਨਿਕਲਿਆ ਨਹੀਂ।
ਹੂੰ ਨਿਕਲਿਆ ਹੀ ਨਹੀਂ। ਕੀ ਕੀ ਸਮਾਨ ਸੀ?
ਕੱਲ੍ਹ ਨੂੰ ਮੈਂ ਇੰਨਾ ਇੰਨਾ ਪਾਣੀ ਲੰਘ ਕੇ ਤੇ ਸਮਾਨ ਜਿਹੜਾ ਮੈਂ ਵਿੱਚ ਲਾ ਆਈ ਹਾਂ।
ਅੱਛਾ ਅੱਛਾ, ਕੀ ਕੀ ਸਮਾਨ ਸੀ ਉੱਥੇ?
ਹਾਂ, ਉੱਚਾ ਉੱਚਾ ਕਰ ਆਈ ਹਾਂ। ਹੁਣ ਜੇ ਰਹਿ ਜੂ ਰਹਿ ਜੂ, ਨਾ ਰਹਿ ਜੂ ਤੇ ਨਾ।
ਸਮਾਨ ਕੀ ਕੀ ਸੀ ਉੱਥੇ?
ਸਮਾਨ ਸਾਰਾ ਕੁਝ ਹੀ ਕਿ ਘਰ ਦਾ ਸਮਾਨ ਜਿੰਨਾ ਵੀ ਹੋ ਸਕਦਾ।
ਅੱਛਾ ਅੱਛਾ, ਬੈੱਡ, ਫਰਿੱਜਾਂ ਫਰਿੱਜਾਂ ਸਾਰਾ ਕੁਛ।
ਹਾਂ, ਬਸ ਇੱਕ ਕੱਪੜੇ ਹੀ ਕੱਢੇ, ਹੋਰ ਕੁਝ ਨਹੀਂ ਕੱਢਿਆ।
ਹੂੰ ਵਿੱਚੇ ਰਹਿ ਗਏ।
ਕੱਪੜੇ ਕੱਢੇ, ਵਿੱਚ ਹੀ ਰਹਿ ਗਏ। ਹਾਂਜੀ,
ਆਸ ਹੈਗੀ ਕੋਈ ਪਾਣੀ ਲੱਥਣ ਤੋਂ ਬਾਅਦ ਉਹ ਬਚ ਜਾਊਗਾ?
ਕੋਈ ਆਸ ਨਹੀਂ ਅਜੇ ਤਾਂ, ਕੋਈ ਪਤਾ ਨਹੀਂ।
ਕੋਈ ਆਸ ਨਹੀਂ ਜੀ, ਗਲ ਜਾਂਦੇ ਆ।
ਹੂੰ
ਬਸ ਇੱਕ ਟੈਨਸ਼ਨ ਹੀ ਲੱਗੀ ਹੋਈ ਆ ਤੇ ਕੋਈ ਗੱਲ ਨਹੀਂ।
ਮਾਤਾ ਜੀ, ਟੈਨਸ਼ਨ ਤੇ ਉਹ ਵਾਹਿਗੁਰੂ ਦਾ ਕਰਨਾ, ਉਹ ਸਾਰਾ ਕੁਝ ਉਹਨੇ ਹੀ ਦੂਰ ਕਰਨਾ। ਜੇ ਦੇਰ ਚੰਗੇ ਨਹੀਂ ਰਹੇ ਤੇ ਮਾੜੇ ਵੀ ਨਹੀਂ ਰਹਿਣੇ।
ਇਹੀ ਨਾ ਕਿ ਮਤਲਬ ਕਿ ਉੱਥੇ ਉੱਥੇ ਕੁਝ ਬਚਣਾ ਹੈ ਕਿ ਨਹੀਂ ਬਚਣਾ, ਹੋ ਸਕਦਾ ਘਰ ਵੀ ਪੁੱਟਿਆ ਜਾਵੇ,
ਹੂੰ ਘਰ ਵੀ ਪਤਾ ਜਾਏ ਕਿੱਡਾ ਔਖਾ ਹੋਊਗਾ ਘਰ ਛੱਡਣਾ,
ਆਹੋ, ਰੇਤ ਅੱਗੇ ਵੀ ਪੁੱਟ
ਕੋਈ ਹਾਲ ਨਹੀਂ ਆ,
ਬਹੁਤ ਔਖਾ ਘਰ ਛੱਡਣਾ।
ਬਾਕੀ ਔਖਾ।
ਪਰਿਵਾਰ ਚ ਕੌਣ ਕੌਣ ਹੈ?
ਪਰਿਵਾਰ 'ਚ ਅਸੀਂ ਦੋ ਬੱਚੇ ਤੇ ਦੋ ਜੀ ਆਪ।
ਦੋਵੇਂ ਜੀ ਆਪ।
ਹਾਂ, ਬਸ ਹੁਣ ਅਸੀਂ ਤਿੰਨ ਜੀ ਇੱਥੇ ਆ, ਗੁੜੀਆ ਨੂੰ ਅਸੀਂ ਉਹਦੀ ਭੂਆ ਕੋਲੇ ਘੱਲਿਆ ਆ।
ਬੱਚੇ ਕਿਹੜੇ ਕਿਹੜੇ ਆ? ਹੂੰ ਸਰਕਾਰ ਵੱਲੋਂ ਕੋਈ ਮਦਦ ਮਿਲੀ ਹੈ?
ਮਦਦ ਮਿਲ ਰਹੀ ਹੈ, ਮਿਲ ਰਹੀ ਹੈ।
ਮਿਲ ਰਹੀ। ਕੀ ਕੀ ਮਦਦ ਮਿਲੀ ਹੈ?
ਮਿਲਿਆ ਚੋਕਰ ਦਾਣਾ ਕੋਈ ਮਿਲਿਆ।
ਅੱਛਾ, ਡੰਗਰ ਕਿੰਨੇ ਤੁਹਾਡੇ ਕੋਲ?
ਸਾਡੇ ਕੋਲ ਚਾਰ ਹੀ ਡੰਗਰ, ਪੰਜ ਹੀ।
ਹੁਣ ਕੀ ਮੰਗ ਕਰਦੇ ਹੋ?
ਮੰਗ ਅਸੀਂ ਇਹੀ ਕਰਦੇ ਹਾਂ ਕਿ ਸਾਡੀਆਂ ਪੈਲੀਆਂ ਜਦੋਂ ਖਰਾਬ ਹੋਣ ਉਦੋਂ ਸਾਨੂੰ ਮਦਦ ਕੀਤੀ ਜਾਵੇ ਸਾਡੀ, ਠੀਕ ਹੈ।
ਹੂੰ ਹੂੰ ਹੂੰ
ਹੁਣ ਸਾਨੂੰ ਇਸ ਟਾਈਮ 'ਤੇ ਕੋਈ ਸੌਦੇ ਪੱਤੇ ਦੀ ਲੋੜ ਨਹੀਂ ਗੀ, ਠੀਕ ਹੈ।
ਹੂੰ ਹੂੰ
ਸਾਨੂੰ ਸਾਡੀਆਂ ਜਦੋਂ ਆਉਣ, ਸਾਨੂੰ ਜਿਨ੍ਹਾਂ ਨੂੰ ਸੌਦੇ ਦੀ ਵੀ ਲੋੜ ਹੋਊਗੀ ਸੌਦਾ ਵੀ ਲੈਣਗੇ, ਜਿਨ੍ਹਾਂ ਨੂੰ ਕੋਈ ਪੈਲੀ ਦੱਥੇ ਦੀ ਜ਼ਿਆਦਾ ਮੁਸ਼ਕਲ ਹੋਊਗੀ।
ਹੂੰ ਹੂੰ ਹੂੰ
ਅੱਗੇ ਸਾਡੀਆਂ ਦੋ ਹਜ਼ਾਰ ਤੇਈ ਦੇ ਵਿੱਚ ਸਾਡੀ ਪੰਜ ਕਿੱਲੇ ਪੈਲੀ ਖਰਾਬ ਹੋ ਗਈ ਸੀ।
ਹੂੰ
ਸਾਡੀ ਜਿਹੜੇ ਟਰੈਕਟਰ ਜਲੰਧਰੋਂ ਲੁਧਿਆਣਿਓਂ ਆਏ ਵਿਚਾਰੇ ਵੱਡੇ ਵੱਡੇ ਲੈ ਕੇ ਟਰੈਕਟਰ, ਉਹਨਾਂ ਨੇ ਬਣਾਈ, ਉਹਨਾਂ ਨੇ ਸਾਰੇ ਘਰਾਂ ਦੀ ਪੈਲੀ ਧੋੜੇ ਬੰਨ੍ਹ ਦਿੱਤੇ ਸੀ ਵਿੱਚ, ਤੇ ਇੰਨਾ ਹੀ ਕਿ ਕਣਕ ਬੀਜੀ ਗਈ ਸੀ।
ਹੂੰ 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 ਹੂੰ
ਹੂੰ ਤੇ ਪਰ ਹੁਣ ਵੀ ਅਸੀਂ ਇਹੀ ਅਰਦਾ ਇਹਨਾਂ ਦੇ ਗਾੜੀ ਅਸੀਂ ਹੱਥ ਜੋੜ ਜੋੜ ਕੇ ਕਹਿੰਦੇ ਇਹਨਾਂ ਨੂੰ ਕਿ ਵੀਰ ਨਾ ਤੁਸੀਂ ਨਾ ਆਓ, ਸੌਦੇ ਵਾਲੇ ਅਜੇ ਨਾ ਆਓ।
ਸੌਦੇ ਵਾਲੇ ਨਾ ਆਉਣ।
ਹਾਂ, ਬਾਕੀ ਸਾਨੂੰ ਅਜੇ ਸਾਨੂੰ ਲੋੜ ਆ ਕਿ ਅਜੇ ਪੱਠੇ ਦਾਣੇ ਦੀ ਲੋੜ ਆ। ਹੂੰ
ਆ ਪਿੱਛੇ ਲੈ ਜਾਂਦੇ।
ਆਓ ਮੈਨੂੰ ਵਿਖਾਓ ਤੇ ਸਹੀ ਕਿਹੜੇ ਕਿਹੜੇ ਬੰਦੇ ਆ, ਆਪਾਂ ਨੂੰ ਪੁੱਛੀਏ ਸਹੀ ਕਿੱਥੋਂ ਆਏ ਆ।
ਸਾਡੇ ਸਾਡੇ।
ਆਓ ਦੱਸੋ, ਆਓ ਕਰਾਓ ਗੱਲਬਾਤ।
ਆਓ ਜੇ ਆਵੇ।
ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਜਿਹੜੇ ਨਜਾਇਜ਼ ਤੌਰ ਤੇ ਸੌਦਾ ਪੱਤਾ ਲੈ ਰਹੇ ਆ। ਆਪਾਂ ਉਹ ਤਸਵੀਰਾਂ ਤੁਹਾਨੂੰ ਦਿਖਾਉਨੇ ਆ ਤੇ ਉਹਨਾਂ ਨਾਲ ਗੱਲਬਾਤ ਕਰਨੀ ਆ। ਆ ਬੀਬੀਆਂ ਨੇ, ਬੀਬੀ ਇੱਕ ਮਿੰਟ ਗੱਲ ਸੁਣ ਕੇ ਜਾਇਓ।
ਸਾਰੇ ਗੱਲ ਸੁਣ ਕੇ ਜਾਓ ਮੇਰੀ, ਕਿਹੜੇ ਕਿਉਂ ਕੌਣ ਨੇ, ਆਓ ਆਓ ਆਪਾਂ ਗੱਲਬਾਤ ਕਰਦੇ ਹਾਂ ਤੇ ਔਰ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਵੀ ਇਹ ਕਿਹੜੇ ਲੋਕ ਨੇ ਜਿਹੜੇ ਫਾਲਤੂ ਬਾਹਰਲੇ ਪਿੰਡਾਂ ਤੋਂ ਆ ਕੇ ਰਾਸ਼ਨ ਇਕੱਠਾ ਕਰ ਰਹੇ ਆ। ਆਪਾਂ ਸਾਰੀ ਗੱਲਬਾਤ ਕਰਾਂਗੇ ਇਹਨਾਂ ਤੋਂ, ਇਹਨਾਂ ਦੀ ਸੱਚਾਈ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਆਓ ਜੀ ਮਾਤਾ ਜੀ, ਦੱਸੋ ਕੀ ਤੁਹਾਡੀਆਂ ਮੁਸ਼ਕਲਾਂ, ਕਿਹੜਾ ਕਿਹੜਾ ਡੁੱਬਿਆ ਦੱਸੋ। ਹਾਂਜੀ ਮਾਤਾ ਜੀ, ਕੀ ਨਾਂ ਤੁਹਾਡਾ ਦੱਸੋ, ਕਿਹੜੇ ਪਿੰਡ ਤੋਂ ਆਏ ਜੀ?
ਦੱਸੋ ਵੀਰ, ਸਾਡੇ ਤੇ ਦਿਹਾੜੀ ਦਾ ਪਾਣੀ ਕੋਈ ਚੱਲਦਾ।
ਅੱਛਾ, ਪਿੰਡ ਕਿਹੜਾ ਤੁਹਾਡਾ?
ਪਿੰਡ
ਕੰਮ ਕਾਰ ਨਹੀਂ ਵੀਰ ਹੈਗਾ ਸਾਡੇ ਪਿੰਡ।
ਇਹੋ ਹੀ ਵੀਰ ਸਾਡਾ
ਵਾਰੀ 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 ਵਾਰੀ।
ਆਹੋ ਵੀਰ ਜੀ, ਕੰਮ ਕਾਰ ਨਹੀਂ ਹੈਗਾ, ਅਸੀਂ ਡੁੱਬਿਆਂ ਨੂੰ ਵੀ ਭੈੜੇ ਆ, ਕੋਠੇ ਮਠਲੇ ਚੋਣ ਡਏ ਆ, ਬੰਦੇ ਸਾਡੇ ਘਰੇ ਹੀ ਬੈਠੇ ਆ, ਅਸੀਂ ਚਾਹ ਪਾਣੀ ਤੋਂ ਵੀ
ਤੇ ਅਸੀਂ ਕੀ ਖਾਈਏ?
ਪਿੰਡ ਕਿਹੜਾ, ਪਿੰਡ ਕਿਹੜਾ ਤੁਹਾਡਾ?
ਬੈਠੇ ਆ।
ਪਿੰਡ ਸਾਡਾ ਇਹੋ ਹੀ
ਪਿੰਡ ਸਾਡਾ ਨਾਲ ਹੀ ਆ, ਪਿੰਡ ਸਾਡਾ ਰਸੂਲਪੁਰ ਲੱਗ ਗਈ ਆ।
ਵਾਰੀ ਵਾਰੀ ਬੋਲੋ ਨਾ। ਰਸੂਲਪੁਰ, ਉੱਥੇ ਪਾਣੀ ਪੂਣੀ ਨਹੀਂ ਆਇਆ?
ਹਾਂ, ਪਾਣੀ ਆ ਇਹੋ ਪਾਣੀ ਉਧਰ ਜਾਣਾ ਵਾ,
ਆ। ਆਏ ਵਾਲਾ ਜ਼ਿਆਦਾ ਆਇਆ।
ਹਾਂ ਨਹੀਂ, ਵੇਖੋ ਮੇਰੀ ਗੱਲ ਸੁਣੋ, ਇੱਕ ਬੰਨੇ ਹੁਣ ਸਾਰਾ ਪੰਜਾਬ ਜਿਹੜਾ ਮੁਸੀਬਤ ਦੇ ਵਿੱਚ ਡੁੱਬਿਆ ਹੋਇਆ।
ਕੋਹ ਆਇਆ ਵੀ ਆ ਨਹੀਂ। ਹਾਂ,
ਇੱਕ ਮੈਂ ਪਹਿਲਾਂ ਮੇਰੀ ਗੱਲ ਸੁਣ ਲਓ, ਪਹਿਲਾਂ ਮੇਰੀ ਗੱਲ ਮੇਰੀ ਗੱਲ ਸੁਣ ਲਓ, ਮੇਰੀ ਗੱਲ ਸੁਣ ਲਓ, ਫਿਰ ਮੈਂ ਤੁਹਾਡੀ ਹਰ ਗੱਲ ਸੁਣ ਕੇ ਜਾਊਂਗਾ, ਪੂਰੀ ਗੱਲ ਸੁਣੋ ਤੁਹਾਡੀ, ਮੇਰੀ ਗੱਲ ਨੂੰ ਧਿਆਨ ਨਾਲ ਸੁਣੋ।
ਅਸੀਂ ਵੀ ਮੁਸੀਬਤ ਵਿੱਚ ਹੀ ਆ, ਅਸੀਂ ਵੀ ਮੁਸੀਬਤ ਵਿੱਚ ਹੀ ਆ। ਹਾਂਜੀ, ਹਾਂ ਹਾਂ, ਦੱਸੋ। ਹਾਂ
ਪੰਜਾਬ ਸਾਰਾ ਡੁੱਬ ਗਿਆ, ਪੈਲੀਆਂ ਡੁੱਬ ਗਈਆਂ, ਡੰਗਰ ਡੁੱਬ ਡੁੱਬ ਗਏ ਹਨਾ, ਲੋਕਾਂ ਦੇ ਘਰ ਉੱਜੜ ਗਏ ਹਨਾ।
ਹਾਂ,
ਅੱਜ ਉਹਨਾਂ ਨੂੰ ਲੋੜ ਸੀ ਨਾ। ਆਪਾਂ ਤੇ ਫਿਰ ਜੇ ਆਪਾਂ ਜੇ ਕੰਮ ਕਰਦੇ ਆ, ਪਹਿਲਾਂ ਵੀ ਤਾਂ ਆਪਾਂ ਖਾਂਦੇ, ਜੇ ਪਾਣੀ ਨਾ ਆਉਂਦਾ ਫਿਰ ਕਿੱਥੋਂ ਲੈਂਦੇ ਆਪਾਂ?
ਹੁਣ ਵੀ ਵੀਰ ਜੀ ਜੇ ਪਾਣੀ ਆਇਆ ਅ, ਨਹੀਂ ਆਇਆ, ਅਸੀਂ ਉਦੋਂ ਵੀ ਔਖੇ ਆ, ਅਸੀਂ ਨਹੀਂ ਵੀ ਆਏ ਤਾਂ ਵੀ ਔਖੇ ਆ।
ਮੈਂ ਆ ਰਿਹਾ, ਮੈਂ ਸੁਣਦਾ ਮੈਂ ਸੁਣਦਾ ਤੁਹਾਡੀ।
ਬੰਦੇ ਸਾਡੇ ਇੱਥੇ ਲੱਗੇ ਆ, ਅਸੀਂ ਜੇ ਰੋ ਰੋਟੀਆਂ ਲੈ ਲਈਆਂ ਵਾ ਤੇ ਇਹਦੋਂ ਵੱਡੀ ਗੱਲ ਕੋਈ ਨਹੀਂ ਆ।
ਅੱਛਾ ਅੱਛਾ, ਜੇ ਉਹ ਬੰਦੇ ਲੱਗੇ ਆ, ਉਹ ਦਿਹਾੜੀ ਤੇ ਲੱਗੇ ਆ ਜਾਂ ਉਦਾਂ ਲੱਗੇ?
ਹੈਂ, ਨਹੀਂ ਦਿਹਾੜੀ ਤੇ ਨਹੀਂ ਲੱਗੇ ਵੀਰ, ਹੋ ਸੇਵਾ ਸੇਵਾ ਦੇ ਕਾਰਨ ਆਏ ਆ।
ਵਾਰੀ ਵਾਰੀ। ਹਾਂਜੀ ਬੋਲੋ ਬੋਲੋ।
ਹਾਂ,
ਇਹਨਾਂ ਬੰਦਿਆਂ ਨੇ ਵੇਖੋ ਜਾ ਕੇ, ਇਹਨਾਂ ਦੇ ਪਿੰਡ ਦਾ ਬੰਦਾ ਹੈਗਾ ਕੋਈ?
ਚਲੋ ਆਓ, ਤੁਹਾਡਾ ਬੰਦਾ ਵੇਖੀਏ ਕਿਹੜਾ ਲੱਗਾ ਜੀ, ਦਿਖਾਓ।
ਕੌਣ ਬੰਦਾ ਇਹਨਾਂ ਨੂੰ ਆਓ ਅੱਗੇ।
ਉਹ ਗਾੜੀ ਲੱਗਾ ਬਲਟੋਈਆਂ ਗਈਆਂ ਬੈਠਾ ਲੱਗੇ।
ਅੱਛਾ, ਬਲਟੋਏ ਕੇ ਲੱਗੇ ਆ, ਪਰ ਇਹ ਪਿੱਛੇ ਜਾ ਭੈਣ।
ਚੱਲ ਤੂੰ ਗਾ ਉਹਨੂੰ ਤਾਂ ਕਹਿ ਵੀਰ, ਮੈਂ ਨੀ ਕੋਈ ਗੱਲ ਕਹਿ ਸਕਦੀ।
ਤੇ ਫਿਰ ਭੈਣ ਤੂੰ ਰੌਲਾ ਸਭ ਤੋਂ ਜ਼ਿਆਦਾ ਪਾਉਣ ਡਈ।
ਮੈਂ ਨਹੀਂ ਕਹਿ ਸਕਦੀ।
ਮੈਂ ਜਦੋਂ ਤੈਨੂੰ ਕਿਹਾ ਵੀ ਰੁਕ ਜਾ, ਮੈਂ ਤੇਰੀ ਗੱਲ ਸੁਣਦਾ।
ਨਹੀਂ, ਜੇ ਤੂੰ ਡੁੱਬੇ ਆ ਨਾ ਨਾ ਤੇ ਚੱਲ ਮੇਰੇ ਨਾਲ ਪਿੰਡ, ਪਿੰਡ ਚੱਲ,
ਅੱਛਾ
ਆਹ ਤੇ ਉੱਥੇ
ਤੈਨੂੰ ਡੁੱਬੇ ਵਿਖਾ ਦੇਨੇ।
ਵੇਖੋ, ਨਹੀਂ ਇਹ ਨਹੀਂ ਗੱਲ, ਜਿੱਥੇ ਹੜ੍ਹ ਪ੍ਰਭਾਵਿਤ ਇਲਾਕਾ ਨਾ, ਇਹ ਰਾਸ਼ਨ ਹੈ ਉਹਨਾਂ ਵਾਸਤੇ ਆ ਰਿਹਾ ਜਿਹੜਾ।
ਤੇ ਸਾਨੂੰ ਕਿਹੜਾ ਵੀਰ ਰਾਸ਼ਨ ਦੇ ਦਿੱਤਾ ਵਾ ਵੀ ਅਸੀਂ ਰਾਸ਼ਨ ਆ
ਹਾਂ
ਆਹੋ
ਦੋ ਰੋਟੀਆਂ ਰੱਖ ਲੈਣ ਬੈਕਾਂ ਵਾਲੇ।
ਹੂੰ
ਤੇ ਰੋਟੀਆਂ ਖਾਓ ਲੰਗਰ ਚੋਂ।
ਆਹੋ, ਹੋਰ ਅਸੀਂ ਇਹਨਾਂ ਦਾ ਕੀ
ਉਹ ਲੰਗਰ ਤੇ ਪਕਾ।
ਮਸਾ ਗੱਡੀ ਆਈ ਲੰਗਰ ਆ ਇੱਥੇ, ਲ- ਰਾਸ਼ਨ ਵਾਲੀ ਤੁਸੀਂ ਖਲੋਣ ਨਹੀਂ ਦਿੱਤੀ ਕਿਸੇ ਨੂੰ, ਰਾਸ਼ਨ ਨਹੀਂ ਦਿੱਤਾ।
ਚੁੱਕ ਲਿਆ ਵਾ? ਉਹ ਵੀਰ ਅਸੀਂ ਨੀ ਰੋਕੇ, ਉਹ ਅਸੀਂ ਨੀ ਰੋਕੇ।
ਤੁਸੀਂ ਮਗਰ ਲੱਗ ਕੇ ਉਹਨਾਂ ਡਰਦੇ ਨਹੀਂ
ਲੈ ਅਸੀਂ ਤਾਂ ਬੈਠੇ ਆ ਤੇ ਤਾਂ ਹੁਣ ਬੈਠਿਆਂ ਨੂੰ ਵੇਖ ਕੇ ਕੋਈ ਚੱਲ ਜੂਗਾ ਤੇ ਸਾਨੂੰ ਕੀ ਆ?
ਹੂੰ
ਕੋਈ ਨੀ, ਉਹ ਵੀਰ ਸਾਡੀ ਕੁੜੀ ਗੱਲ ਕਰ ਲੂਗੀ ਸਾਰੀ ਤਾਂ।
ਆਓ ਜੀ ਆਓ, ਆਓ ਦੱਸੋ ਆਪਣੀ, ਆਓ ਰੱਖੋ ਗੱਲ ਆਪਣੀ।
ਆ ਆ ਆ ਬਣਾ ਤੂੰ।
ਭਾਜੀ ਆਖਣ ਡੇ ਵੀ ਅੰਦਰੋਂ ਕਿਸੇ ਨੇ ਅਹ, ਫੂਕ ਮਾਰੀ ਆ ਵੀ ਅਸੀਂ ਤਾਂ ਬਾਹਰ ਬੈਠੇ ਕਿ ਵੀ ਜਲ ਸਾਰੀ ਦੁਨੀਆ ਦੇ ਨਾਲ ਹੀ ਆ।
ਅਸੀਂ ਤਾਂ ਬੈਠੇ ਹੀ ਆ ਵੀਰੇ, ਸਾਰੇ ਕਿਸੇ ਦਾ ਨਹੀਂ ਵਾ ਡੁੱਬਾ, ਤੈਨੂੰ ਮੈਂ ਸਿੱਧੀ ਆ ਵੀ ਤੇ ਜਿਹੜੀ ਜਨਾਨੀ ਤੁਹਾਨੂੰ ਬੁਰੜੀ ਆਖਣ ਡਈ, ਉਹਦਾ ਵੀ ਕੁਛ ਨਹੀਂ ਹੈਗਾ, ਉਹ ਜਾਣ ਡਈ ਆ, ਕੁਛ ਵੀ ਨਹੀਂ ਪਾਪਾ, ਖੇਤਾਂ 'ਚ
ਉਹ ਉਹ ਆਂਦੀ ਮੇਰੇ ਦੋ ਕਿੱਲੇ ਡੁੱਬ ਗਏ।
ਅਸੀਂ।
ਸਾਡੇ ਨਾਲ ਹੀ ਚਿੱਟੇ ਕੋਟੇ ਚੁਗਦੀ।
ਅੱਛਾ, ਕਿੱਥੇ ਉਹ ਮਾਤਾ, ਕਿੱਥੇ ਉਹ ਮਾਤਾ, ਕਿੱਥੇ ਮਾਤਾ?
ਆਹੋ, ਜਿੰਦੀ ਜਾਣੇ ਜੋ ਮ- ਤੂੰ ਮਾਤਾ ਦੇ ਘਰੇ ਜਾ ਨਾ, ਕਿਵੇਂ ਥੈ ਸੌਦੇ ਦੀਆਂ ਲਾਈਆਂ ਨਾ ਖਾਂਦੀ ਤਾਂ ਗੁਰਦਾਰਿਓ ਖਾਂਦੀ ਕੋ ਖਾਂਦੀ ਗੋਦਰ ਗੁਰਦਾਰਿਓ।
ਇਧਰ ਆ ਮਾਤਾ, ਇਧਰ ਆ, ਇਧਰ ਆ ਮਾਤਾ, ਖੜ ਜਾ ਖੜ ਜਾ ਖੜ ਜਾ ਖੜ ਜਾ ਖੜ ਜਾ। ਹੁਣ ਗੱਲ ਨਾ ਨਾ ਬੋਲ, ਉਹ ਲੜਨਾ ਪਿਓ, ਇਧਰ ਬਸ ਹੁਣ
ਮੈਨੂੰ ਦੱਸ ਮੇਰੀ ਪੈਲੀ।
ਹਾਂ,
ਪੈਲੀ ਨਹੀਂ ਇਹਦੀ।
ਹਾਂ ਹਾਂਜੀ, ਹੈਗੀ ਪੈਲੀ?
ਅਸੀਂ ਤਾਂ ਵੇਖੀ ਨੀ ਪੈਲੀ। ਹੈਗੀ ਪੈਲੀ, ਹੈਗੀ ਆ।
ਦੋ ਮਿੰਟ।
ਪੁੱਛ ਇਹਨਾਂ ਨੂੰ ਸਾਰਿਆਂ ਨੂੰ, ਮੇਰੀ ਪੈਲੀ ਹੈਗੀ ਆ ਕਿ ਨਹੀਂ?
ਉਹ ਤੁਹਾਡੇ ਸਾਹਮਣੇ ਉਹ ਕਹਿ ਰਹੇ ਲੋਕੀ ਹੈਗੀ।
ਕਿੱਥੇ ਭਰਾਵਾ ਨਹੀਂ ਪੈਲੀ, ਮੈਨੂੰ ਨੀ ਪੈਲੀ।
ਉਹ ਤੁਹਾਡੇ ਸਾਹਮਣੇ, ਤੁਹਾਡੇ ਸਾਹਮਣੇ
ਠੇਕੇ ਠੂਕੇ ਤੇ ਕਦੇ ਦਿੱਤੀ ਉਹ ਪੈਸੇ ਲਏ ਨੇ ਠੇਕੇ ਤੇ ਦੇ ਕੇ ਪੈਸੇ ਲਏ ਨੇ ਠੇਕੇ ਤੇ, ਕੋਈ ਨੀ ਪੈਲੀ ਹੈ।
ਤੁਹਾ ਮਾਤਾ ਠੇਕੇ ਤੇ ਦਿੱਤੀ ਪੈਲੀ, ਠੇਕੇ ਤੇ ਦਿੱਤੀ ਪੈਲੀ?
ਨਾ, ਮੇਰੀ ਆਪ ਦੀ ਮੈਂ ਬੀਜੀ ਆਪ ਬੀਜੀ।
ਆਪ ਬੀਜੀ ਆ? ਲਓ ਦੱਸੋ, ਉਹ ਕਹਿੰਦੇ ਆਪ ਬੀਜੀ ਆ।
ਕੁਝਾ ਮਰਜੀ ਕਹੀਂ ਵੇਖੀ ਹੁਣ ਕਿਸੇ, ਅਸੀਂ ਤੈਨੂੰ ਰੋਜ਼ ਵੇਹਨੇ, ਸਾਡੇ ਨਾਲ ਦਿਹਾੜੀਆਂ ਕਰਦੀ ਸਿੱਟੇ ਆ ਦਿਹਾੜੀ ਕਰਦੀ ਨਾਲ।
ਉਹ ਤੁਹਾਡੇ ਲਾਗੇ ਬੰਨੇ ਹੀ ਰਹਿੰਦੇ ਆ, ਕਿਤੇ ਬਾਹਰੋਂ ਥੋੜੀ ਆਈ ਆ।
ਚੱਲ ਚੱਲ ਇਹਨੂੰ ਦੇ ਦੋ, ਦੇ ਦੇ ਇਹਨਾਂ ਅੰਦਰ ਹੋਰ ਭਰ ਲਾ, ਇਹਨਾਂ ਅੰਦਰ ਹੋਰ ਭਰ ਲਾ, ਜੇ ਪੰਜ ਸਾਲ ਲੰਘ ਜਾਣ, ਦੋ ਸਾਲ।
ਇਹਨਾਂ ਦੇ ਪਿੰਡ ਚਲ ਜਾਓ, ਇਹਨਾਂ ਦੇ ਪਿੰਡ ਚਲ ਜਾਓ, ਇਹਨਾਂ ਦੇ ਪਿੰਡ ਜਾਓ ਰਸੂਲਪੁਰ, ਨਾਲੇ ਉਹ ਦੱਸ ਦੇਣਗੇ।
ਆਹੋ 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 ਆਹੋ,
ਚਲੋ ਤੁਹਾਡੇ ਪਿੰਡ ਚਲੀਏ, ਚਲੋ ਆਓ।
ਚਲੋ।
ਲੈ ਵੀ ਲੈ ਕੇ ਆ ਗੱਡੀ ਆਪਾਂ ਇਹਨਾਂ। ਹਾਂਜੀ ਬੋਲੋ।
ਭਾਜੀ, ਰਾਤੀ ਮੰਤਰੀ ਸਾਹਿਬ ਆਏ ਸੀ, ਅਸੀਂ ਮੰਤਰੀ ਨਾਲ ਗੱਲ ਕੀਤੀ ਸੀ।
ਹਾਂ
ਮੰਤਰੀ ਨੇ ਆਖਿਆ ਜੇ ਗਰੀਬਾਂ ਦਾ ਸੌਦਾ ਤੁਸੀਂ ਦੋਗੇ ਨਾ, ਇਹ ਵੀ ਗਰੀਬ ਹੈ, ਕਮਾਈ ਤੇ ਇੱਥੇ ਕੋਈ ਹੈ ਨਹੀਂ, ਦਿਹਾੜੀ ਤਾਂ ਵੀ ਨਹੀਂ ਚੱਲਣ ਦਿਆ, ਛੱਤਾਂ ਚੋਣ ਦਈਆਂ ਐ।
ਹੂੰ ਹਾਂ
ਮੰਤਰੀ ਨੂੰ ਇਹ ਕਿਹਾ ਜੇ ਸਾਡਾ ਬੰਦਾ ਤੇ ਅਸੀਂ ਲੈ ਲੈਨੇ ਆ, ਜੇ ਸਾਡਾ ਪਿੰਡ 'ਚ ਨਹੀਂ ਸੌਦਾ ਬਣਦਾ, ਅਸੀਂ ਕਿਹਾ ਜੇ ਇੱਥੇ ਨਹੀਂ ਸਾਡਾ ਬੰਦਾ ਅਸੀਂ ਨਹੀਂ ਆਉਂਦੇ।
ਹਾਂ
ਮੰਤਰੀ ਸਾਹਿਬ ਨੇ ਆਖਿਆ ਤੁਸੀਂ ਗਰੀਬਾਂ ਨੂੰ ਸੌਦਾ ਦਿਓ, ਗਰੀਬਾਂ ਨੂੰ ਨਾ ਡੱਕੋ।
ਹਾਂ ਹਾਂ ਹਾਂ
ਅਸੀਂ ਇਹ ਗੱਲ ਕੀਤੀ ਆ। ਸਾਨੂੰ ਰਾਤੀ ਮੰਤਰੀ ਨੇ ਕਿਹਾ ਸੀ ਤੇ ਅਸੀਂ ਅੱਜ ਆ ਗਏ ਆ।
ਅੱਛਾ।
ਜੇ ਸਾਨੂੰ ਮੰਤਰੀ ਆਂਦਾ ਤੁਸੀਂ ਨਹੀਂ ਆਉਣਾ, ਅਸੀਂ ਭਾਜੀ ਨਹੀਂ ਆਉਣਾ ਇੱਥੇ।
ਨਹੀਂ, ਇੱਕ ਮਿੰਟ, ਇੱਕ ਮਿੰਟ, ਮੇਰੀ ਮੇਰੀ ਗੱਲ ਸੁਣੋ ਮੇਰੀ, ਮੈਂ ਇੱਕ ਮਿੰਟ, ਇੱਕ ਮਿੰਟ ਖੜ ਜਾਓ, ਮੈਂ ਤੁਹਾਡੀ ਗੱਲ ਸੁਣਦਾ।
ਇਹਨਾਂ ਦਾ ਵੀਰੇ ਇਹਨਾਂ ਤਾਂ ਖੋਇਆ ਥੋੜੀ
ਉਹ ਮਾਤਾ ਜੀ ਇੱਕ ਮਿੰਟ ਖੜ ਜਾਓ।
ਕੱਲ ਅਸੀਂ ਭਾਜੀ ਅਸੀਂ ਕੱਲ ਪਾਣੀ ਦੀਆਂ ਬੋਤਲਾਂ ਲੈ ਲਈਆਂ ਗੱਡੀ ਵਾਲੇ ਤੋਂ, ਉਹ ਵੀ ਸਾਡੀ ਬੇਇੱਜ਼ਤੀ ਹੋਈ ਇੱਥੇ।
ਠੀਕ ਆ। ਅੱਛਾ। ਉਹ ਭੈਣਾ ਲੜਨਾ ਪਈ, ਖੜ ਜਾ, ਮੇਰੀ ਗੱਲ ਸੁਣੋ ਇੱਕ ਮਿੰਟ
ਪਾਣੀ ਵਾਲੀਆਂ ਬੋਤਲਾਂ ਭਾਜੀ ਲਈਆਂ ਸੀ, ਤੇਲ ਲੱਗੀ ਸੀ ਬੱਚਿਆਂ ਨੂੰ।
ਮਾਤਾ, ਇੱਕ ਮਿੰਟ। ਅੱਛਾ, ਜੇ ਤੁਹਾਨੂੰ ਮੰਤਰੀ ਸਾਹਿਬ ਨੇ ਕਿਹਾ ਸੀ, ਉਹ ਭਾਈ ਗੱਲ ਤੇ ਸੁਣ ਲਓ, ਜੇ ਤੁਹਾਨੂੰ ਮੰਤਰੀ ਸਾਹਿਬ ਨੇ ਕਿਹਾ ਸੀ ਤੇ ਮੰਤਰੀ ਸਾਹਿਬ ਤੁਹਾਡੇ ਘਰ ਤੱਕ ਕਿਉਂ ਨਹੀਂ ਪਹੁੰਚਾਉਣ ਆਇਆ ਜਾਂ ਹੋਰ ਕਿਸੇ ਨੂੰ ਸੇਵਾ ਲਾਣ?
ਮੰਤਰੀ ਆਂਦਾ ਇੱਥੇ ਸੌਦਾ ਆਉਂਦਿਆ ਸਾਰਿਆਂ ਦਾ, ਗਰੀਬਾਂ ਦਾ ਇੱਥੇ ਸੌਦਾ ਆਉਂਦਿਆ।
ਮੇਰੇ ਨਾਲ ਗੱਲ ਕਰਨ।
ਮੰਤਰੀ ਨੇ ਆਖਿਆ ਬੰਨ ਲੱਗਣ ਦਿਆ।
ਇੱਥੇ ਕਿਸੇ ਦਾ, ਇੱਥੇ ਸਿਰਫ ਹੜ੍ਹ ਪੀੜਤਾਂ ਦਾ ਆ ਰਿਹਾ, ਦੂਜੇ ਪਿੰਡਾਂ ਦਾ ਨਹੀਂ ਆ ਰਿਹਾ।
ਨਹੀਂ ਭਾਜੀ, ਮੰਤਰੀ ਨੇ ਉਹ ਆਖਿਆ ਕਿ ਗਰੀਬਾਂ ਦਾ ਸੌਦਾ ਇੱਥੇ ਆਉਂਦਿਆ ਏ, ਕਿਸੇ ਦੇ ਪਿੰਡ 'ਚ ਬੰਨ ਦੇ ਨਾਲ ਸੌਦਾ ਮਿਲ।
ਹੂੰ ਬੋਲੋ ਬੋਲੋ।
ਇਹ ਜਿਹੜੀ ਭੈਣ ਜੀ ਕਹਿ ਰਹੀ ਆ ਕਿ ਸੌਦਾ ਮੰਤਰੀ ਸਾਹਿਬ ਨੇ ਆਖਿਆ ਸਾਨੂੰ, ਉਹਨਾਂ ਨੇ ਇਹ ਗੱਲ ਕੀਤੀ ਕਿ ਜਿਹੜੇ ਬੰਨੋਂ ਪਾਰ ਡੁੱਬੇ ਹੋਏ ਆ ਉਹਨਾਂ ਨੂੰ ਤਾਂ ਮਿਲਣਾ ਹੀ ਮਿਲਣਾ, ਜਿਹੜੇ ਆ ਜਿਹੜੇ ਸਾਡੇ ਪਿੰਡ ਦੇ ਗਰੀਬ ਲੋਕ ਨੇ, ਇਹਨਾਂ ਨੇ ਇਹਨਾਂ ਇਹਨਾਂ ਨੇ ਜਿਹੜੇ ਗਰੀਬ ਲੋਕ ਨੇ ਸਾਡੇ ਪਿੰਡ ਦੇ, ਜੋ ਵੀ ਵਿਚਾਰੇ, ਇਹ ਸਾਡੇ ਕੋਲੋਂ ਪੀਪਾ ਪੀਪਾ ਦਾਣਿਆਂ ਦਾ ਲੈ ਕੇ ਆਉਂਦੇ ਨੇ ਸਾਡੇ ਨਾ ਨਾ ਜਿਹੜੇ ਸਾਡੇ ਪਿੰਡ ਦੇ ਨੇ ਮੁੱਠਿਆਂ ਵਾਲੇ ਦੇ, ਜਦੋਂ ਸਾਡੇ ਘਰੋਂ ਲੈ ਕੇ ਆਉਂਦੇ ਨੇ ਤੇ ਸਾਨੂੰ ਦੱਸੋ ਕਿ ਉਹਨਾਂ ਨੇ ਇਹ ਮੰਤਰੀ ਸਾਹਿਬ ਨੇ ਇਹ ਗੱਲ ਕੀਤੀ ਕਿ ਉਹ ਬੰਨੋਂ ਪਾਰ ਜਿਹੜੇ ਇੱਧਰਲੇ ਪਾਸੇ ਬੈਠੇ ਆ ਮੁੱਠਿਆਂ ਵਾਲੇ ਗਰੀਬ ਗੁਰਦਾ ਜੋ ਵੀ ਬੈਠਾ ਉਹਨੂੰ ਵੀ ਦਿਓ।
ਹਾਂ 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 ਵਾਰੀ ਵਾਰੀ ਮੈਂ ਸੁਣਦਾ ਤੁਹਾਡੀ, ਮੈਂ ਆਉਣਾ ਤੁਹਾਡੇ ਲਈ। ਅੱਛਾ, ਇਹ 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 ਲੈ ਕੇ ਆਉਂਦੇ ਜਿਹੜੇ ਤੁਹਾਡੇ ਪਿੰਡ ਦੇ? ਅੱਛਾ ਜੀ। ਹੂੰ ਅੱਛਾ, ਇਹ ਇਹਨਾਂ ਨੂੰ ਪੁੱਛਣਾ ਹੈ।
ਹਾਂ, ਇਹ ਰਸੂਲਪੁਰ ਦੇ ਆਏ ਨੇ, ਇਹ ਰਸੂਲਪੁਰ ਦੀਆਂ ਦੋ ਚਾਰ ਇੱਥੇ ਘਰ ਥੋੜੇ ਜਿਹੇ।
ਹਾਂ, ਉਹ ਕਹਿ ਰਹੇ ਵੀ ਸਾਨੂੰ ਮੰਤਰੀ ਸਾਹਿਬ ਕਹਿ ਕੇ ਗਏ ਵੀ ਤੁਹਾਡਾ ਸੌਦਾ ਵੀ ਇੱਥੇ ਆ ਰਿਹਾ।
ਨਹੀਂ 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 ਨਹੀਂ, ਇਹ ਗਲਤ ਗੱਲ, ਇਹ ਗਲਤ ਗੱਲ, ਇਹ ਗਲਤ ਗੱਲ।
ਮੈਂ
ਉਹਨਾਂ ਨੇ ਉਹਨਾਂ ਨੇ ਤੁਸੀਂ ਵੀਡੀਓ ਕੱਢ ਕੇ ਵੇਖ ਲਓ ਮੰਤਰੀ ਸਾਹਿਬ ਦੀ, ਉਹਨਾਂ ਨੇ ਇਹ ਗੱਲ ਕੀਤੀ ਕਿ ਬੰਨੋਂ ਪਾਰ ਜਿਹੜੇ ਬੈਠੇ ਆ ਤੇ ਜਿਹੜੇ ਬੰਨੋਂ ਇਧਰਲੇ ਪਾਸੇ ਬੈਠੇ ਜਿਹੜੇ ਗਰੀਬ ਗੁਰਦੇ ਉਹਨਾਂ ਨੂੰ ਦਿਓ, ਉਹਨਾਂ ਨੂੰ ਵੀ ਮੋੜੋ ਨਾ।
ਹੂੰ ਹੂੰ ਹੂੰ
ਹੂੰ ਚਲੋ ਕੋਈ ਗੱਲ ਨਹੀਂ, ਜੇ ਵੀ ਸੌਦਾ ਖਾ ਲੈਣਗੇ ਤੇ ਕਿਹੜੀ ਆਖਰ ਵਾਲੀ ਗੱਲ ਆ। ਪਰ ਇੰਨਾ ਕਿ ਰਸੂਲਪੁਰ ਜਾ ਕੇ ਵੇਖੋ, ਥੋੜੇ ਚਾਰ ਥੋੜੇ ਘਰ ਨੇ ਜਿਹੜੇ ਬੰਨੋਂ ਪਾਰ ਪਰ ਪੈਲੀਆਂ ਡੁੱਬ ਗਈਆਂ ਨੇ।
ਹੂੰ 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 ਜੀ ਜੀ।
ਉਧਰ ਮੇਰੇ ਵੀਰਾਂ ਦੀਆਂ ਵੀ ਡੁੱਬੀਆਂ ਨੇ, ਮੈਨੂੰ ਪਤਾ ਹੈ, ਕਿਉਂਕਿ ਮੈਂ ਤਾਂ ਹੀ ਕਹਿ ਰਹੀ ਹਾਂ, ਉਧਰ ਤਾਂ ਹੀ ਡੁੱਬੀਆਂ ਹੈ, ਕਿਉਂਕਿ ਜੇ ਇਹ ਰਸੂਲਪੁਰ ਦੀਆਂ ਨੇ ਉਹ ਆਪਣੇ ਬੰਨ ਤੇ ਬਹਿ ਜਾਣ, ਆਪਣੇ ਬੰਨ ਦੇ ਸੈਂਟਰ ਤੇ ਬਹਿ ਜਾਣ, ਸੌਦਾ ਲੈ ਲੈਣ।
ਨਹੀਂ, ਇੱਕ ਇੱਕ ਗੱਲ ਦਾ ਜਵਾਬ ਦਿਓ ਮੈਨੂੰ, ਇੱਕ ਗੱਲ ਮੈਨੂੰ ਇੱਕ ਗੱਲ ਦਾ ਜਵਾਬ, ਮੈਂ ਤੁਹਾਡੀ ਗੱਲ ਸੁਣ ਲਈ ਹੈ, ਮੇਰੀ ਗੱਲ, ਮੇਰੇ ਸਵਾਲ ਦਾ ਜਵਾਬ ਦਿਓ। ਮੰਨ ਲਓ ਵੀ ਕੰਮਕਾਰ ਤੇ ਸਾਰਿਆਂ ਦੇ ਬੰਦ ਹੋਇਆ, ਇਹਨਾਂ ਦਾ ਇਹਨਾਂ ਦਾ ਬੰਦ ਹੋਇਆ ਹੋਇਆ ਨਾ, ਬਰਸਾਤਾਂ ਦੇ ਵਿੱਚ ਕਿਸੇ ਨੂੰ ਕੰਮ ਨਹੀਂ ਮਿਲ ਰਿਹਾ, ਨਹੀਂ ਨਾ ਮਿਲ ਰਿਹਾ।
ਇਹਨਾਂ ਦਾ ਬੰਦ ਹੋਇਆ ਹੋਇਆ ਕੰਮ ਨਹੀਂ ਮਿਲ ਰਿਹਾ, ਨਹੀਂ ਮਿਲ ਰਿਹਾ।
ਜੇ ਇਹਨਾਂ ਨੂੰ ਰਾਸ਼ਨ ਮਿਲ ਵੀ ਗਿਆ, ਮੰਤਰੀ ਸਾਹਿਬ ਦੇ ਕਹਿਣ ਤੇ ਇਹਨਾਂ ਨੂੰ ਮਿਲ ਗਿਆ, ਤੇ ਆਪਾਂ ਨੂੰ ਕੀ ਦਿੱਕਤ ਆ?
ਆ ਹਾਂਜੀ, ਆਪਾਂ ਨੂੰ ਦਿੱਕਤ ਇਹ ਹੈਗੀ ਆ, ਇਹ ਦਿੱਕਤ ਇਹਨਾਂ ਨੂੰ ਇੱਥੇ ਇਹ ਆ ਰਹੀ ਆ ਕਿ ਜਿਹੜੇ ਡੁੱਬੇ ਆ, ਇੱਕ ਮਿੰਟ,
ਮੈਂ ਆਉਣਾ ਤੇਰੇ ਕੋਲ, ਆਉਣਾ ਵਾਰੀ ਵਾਰੀ। ਉਹ ਭੈਣਾ ਤੇਰੀ ਗੱਲ ਕਰ ਹੋ ਰਹੀ ਆ, ਜੇਰਾ ਤੇ ਕਰ ਲਓ, ਹੁਣ ਤੁਹਾਡੀ ਗੱਲ ਤਾਂ ਹੋ ਰਹੀ ਆ ਨਾ।
ਜਿਹੜੀ ਦੁ- ਜਿਹੜੀ ਦਿੱਕਤ ਆ, ਜਿਹੜੇ ਡੁੱਬੇ ਆ ਉਹਨਾਂ ਨੂੰ ਇੱਥੇ ਮਿਲ ਨਹੀਂ ਰਿਹਾ, ਤੇ ਜਿਹੜੇ ਪਾਸੇ ਪਿੰਡਾਂ ਵਾਲੇ ਸੁੱਕੇ ਸਾਣੇ ਆ ਉਹ ਮਤਲਬ ਜ਼ਿਆਦਾ ਮਤਲਬ ਲੈ ਰਹੇ ਨੇ।
ਹਾਂ ਹਾਂ, ਮੈਂ ਆਉਣਾ ਆਉਣਾ ਮੈਂ ਹਾਂ, ਹੁਣ ਜਵਾਬ ਦਿਓ, ਹੁਣ ਜਵਾਬ
ਅਸੀਂ ਤੇ
ਇਹ ਗੱਲ ਝੂਠ ਹੈ, ਜਿਹੜੇ ਡੁੱਬੇ ਉਹਨਾਂ ਨੂੰ ਸਭ ਕੁਝ ਮਿਲ ਡਿਆ, ਦਸ ਦਿਨ ਹੋ ਗਿਆ ਡੁੱਬੇ ਵਾਲਿਆਂ ਨੂੰ ਮਿਲ, ਹਾਂ ਮਿਲ ਡਿਆ ਏ।
ਦਿਓ। ਜਿਹੜੇ ਡੁੱਬੇ ਉਹਨਾਂ ਨੂੰ ਸਭ ਕੁਝ ਮਿਲ ਰਿਹਾ। ਅੱਛਾ,
ਇਹ ਇੱਥੇ ਵੀ ਰੱਖੀ ਜਾਂਦੇ, ਘਰਾਂ 'ਚ ਪਹੁੰਚਾਈ ਜਾਂਦੇ ਆ।
ਭੈਣ ਕਹਿੰਦੀ, ਭੈਣਾਂ ਦੀ ਸਭ ਕੁਝ ਮਿਲ ਰਿਹਾ ਤੁਹਾਨੂੰ।
ਰਸੂਲਪੁਰ ਸਾਨੂੰ ਜੇ ਸਾਨੂੰ ਕੁਝ ਮਿਲ ਰਿਹਾ ਹੈ, ਜਾ ਕੇ ਵੇਖੋ,
ਖੜ ਜਾਓ, ਖੜ ਜਾਓ। ਹੂੰ ਉਹ ਭੈਣ ਸੁਣ ਲਾ ਹੁਣ, ਤੁਹਾਡੇ ਤੋਂ ਵੀ ਆਉਣਾ ਮੈਂ, ਬੋਲੋ।
ਜੇ ਮਿਲ ਰਿਹਾ ਹੈ ਤੇ ਜਾ ਕੇ ਵੇਖੋ, ਚੈੱਕ ਕਰੋ, ਚੈੱਕ ਕਰੋ।
ਇਧਰ ਨੂੰ, ਇਧਰ ਪਿੱਛੇ ਹੋ। ਅੱਛਾ, ਤੁਹਾਨੂੰ ਨਹੀਂ ਮਿਲ ਰਿਹਾ?
ਜੇ ਸਾਨੂੰ ਮਿਲ ਰਿਹਾ, ਸਾਨੂੰ ਕੁਝ, ਅਸੀਂ ਜਿਹੜੇ ਡੁੱਬੇ ਨੂੰ ਪਿਛਾਂਹ ਹੀ ਰਹਿ ਜਾਂਦੇ ਹੈਂ।
ਤੁਹਾਨੂੰ ਮਿਲ ਰਿਹਾ ਕਿ ਨਹੀਂ ਮਿਲ ਰਿਹਾ, ਇਹ ਕਹੋ ਬਸ।
ਹੁਣ ਸਾਨੂੰ ਮੰਤਰੀ ਸਾਹਿਬ ਕਹਿ ਸਾਨੂੰ ਤਰਪਾਈਲਾਂ ਵੀ ਨਹੀਂ ਲੈਣ ਦਿੱਤੀਆਂ, ਤੇ ਸਾਨੂੰ ਮੰਤਰੀ ਸਾਹਿਬ ਨੇ ਆਖਿਆ ਕੋਈ ਨਹੀਂ ਤੁਸੀਂ ਪੱਟੀਆਂ।
ਹਾਂ, ਉਹ ਕਹਿ ਰਹੇ ਵੀ ਸਾਨੂੰ ਮੰਤਰੀ ਸਾਹਿਬ ਨੇ ਕਿਹਾ ਵਾ, ਮੈਂ ਹੀ ਤਾਂ ਆਏ।
ਕਿਆ ਰਾਤੀ
ਮੰਤਰੀ ਨੇ ਮੰਤਰੀ ਨੇ ਤੁਹਾਨੂੰ ਮੈਂ ਜਿਹੜੀ ਗੱਲ ਦੱਸੀ ਆ ਕਿ ਬੰਨੋ ਪਾਰ
ਮੈਂ ਆਉਣਾ ਤੇਰੇ ਕੋਲ ਆਉਣਾ, ਹੁਣ ਦੱਸ ਆਪਣੀ ਗੱਲ ਰੱਖ, ਇੱਧਰ ਆ, ਹੁਣ ਦੱਸ, ਇੱਧਰ ਆ, ਕੈਮਰੇ ਤੇ ਬੋਲ।
ਜਿਹੜੇ
ਜਿਹੜੇ ਸੇਵਾ ਕਰਨ ਆਉਂਦੇ ਆ ਨਾ, ਉਹ ਉਹਨਾਂ ਨੂੰ ਦਿੰਦੇ ਆ ਜਿਨ੍ਹਾਂ ਦੇ ਘਰ ਡੁੱਬੇ ਆ, ਉਹ ਦੂਜਿਆਂ ਨੂੰ ਨਹੀਂ ਦਿੰਦੇ।
ਹਾਂ, ਪਿੱਛੇ ਹੋ ਪੁੱਤ। ਅੱਛਾ, ਉਹ ਉਹ ਭੈਣਾਂ ਕਹਿ ਰਹੀਆਂ ਵਾ ਵੀ ਸਾਨੂੰ ਮੰਤਰੀ ਸਾਹਿਬ ਨੇ ਕਿਹਾ ਵੀ ਤੁਹਾਡੇ ਵੀ ਕੰਮ।
ਤੇ ਉਹ ਚਾਚਾ ਮੰਤਰੀ ਆਇਆ ਨਾ, ਰਾਤੀ ਆਇਆ ਨਾ, ਉਹ ਦੇ ਗਿਆ ਸਮਾਨ ਨਾ, ਦੇ ਗਿਆ ਨਾ।
ਹਾਂ, ਅੱਛਾ
ਤੇ ਜਿਹੜੇ ਹੁਣ ਸੇਵਾ ਕਰਨ ਆਉਂਦੇ ਉਹ ਨਹੀਂ ਦਿੰਦੇ।
ਅੱਛਾ, ਹਾਂ
ਗਰੀਬਾਂ ਨੂੰ ਸੌਦਾ ਦੋ।
ਇਹ ਅਸੀਂ ਥੋੜਾ ਇਹਨਾਂ ਨੂੰ
ਅੱਛਾ, ਆ ਸਵਾਲ ਸਵਾਲ ਆ ਗਿਆ। ਉਹ ਕਹਿੰਦਾ ਵਾ ਵੀ ਜਿਹੜੇ ਸੇਵਾ ਕਰਨ ਆਉਂਦੇ ਆ ਉਹ ਕਹਿੰਦੇ ਅਸੀਂ ਨਹੀਂ ਦੇਣਾ ਉਹਨਾਂ ਨੂੰ, ਸਿਰਫ ਮੰਤਰੀ ਮੰਤਰੀ ਆਇਆ ਸੀ, ਮੰਤਰੀ ਦੇ ਗਿਆ।
ਭਾਜੀ ਮੇਰੀ ਗੱਲ ਸੁਣੋ, ਅਸੀਂ ਉਦਣ ਦੇ ਚਾਰ ਪੰਜ ਦਿਨ ਹੋ ਗਏ ਅਸੀਂ ਮੁੜ ਕੇ ਜਾਂਦੇ।
ਹਾਂ,
ਇੱਥੋਂ ਤੇ ਜਿਹੜੇ ਬੰਦੇ ਆ ਨਾ, ਜਨਾਨੀਆਂ ਨੂੰ ਡੰਡੇ ਲੈ ਕੇ ਤੇ ਗਾੜੀ ਖਲੋ ਜਾਂਦੇ ਆ, ਕਹਿੰਦੇ ਉੱਨੀ ਇੱਕੀ ਹੋ ਜੂਗੀ, ਉੱਨੀ ਇੱਕੀ ਹੋ ਜੂਗੀ, ਜਨਾਨੀਆਂ ਪਿੱਛੇ ਹੋ ਜਾਓ, ਨਹੀਂ ਤੇ ਤੁਹਾਡੇ ਬਾਅਦ ਚ ਨਾ ਆਖਿਓ।
ਮੈਂ ਆਉਣਾ ਤੁਹਾਡੇ ਕੋਲ। ਹਾਂ, ਕੌਣ ਡਾਂਗਾ ਲੈ ਕੇ ਖਲੋਂਦਾ?
ਇੱਥੋਂ ਦੇ ਬਾਈਕਾਂ ਦੇ ਬੰਦੇ ਆ, ਬਾਈਕਾਂ ਦੇ ਬੰਦੇ, ਮੈਂ ਨਾਂ ਨਹੀਂ ਕਿਸੇ ਦਾ ਲੈਣਾ ਹੁਣ, ਸਾਰੇ ਆਪਦੇ ਭੈਣ ਭਰਾ, ਕਿਹਨੂੰ ਕਵਾਂ ਮੈਂ, ਬਾਈਕਾਂ
ਅੱਛਾ, ਹੂੰ
ਪਰ ਇਹਨਾਂ ਹੀ ਜਾਣਾ ਸਾਡੇ ਘਰੇ ਦਿਹਾੜੀ ਧੱਪੇ ਨੂੰ,
ਦੇ ਬੰਦੇ ਆ।
ਵਾਰੀ ਵਾਰੀ ਵਾਰੀ।
ਅਸੀਂ ਹੁਣ ਵੋਟਾਂ ਪਾਉਣੇ ਅਕਸਰ ਮੰਤਰੀ ਸਾਹਿਬ ਨੂੰ ਵੋਟਾਂ ਪਾਉਣੇ।
ਇਹਨਾਂ ਹੀ ਜਾਣਾ। ਆਖੀ ਨਹੀਂ ਕੋਈ ਗਿਆ ਤੇ ਸਾਡੇ ਹੁਣ ਨਾ ਲਾ ਦੋ, ਸਾਡਾ ਆਹ ਕਰ ਦੋ, ਸਾਡਾ ਆਹ ਕਰ ਦੋ, ਇਹਨਾਂ ਹੀ ਜਾਣਾ ਸਾਡੇ ਘਰਾਂ ਨੂੰ ਕੰਮ ਆਖਣ।
ਅੱਜ ਸਾਨੂੰ ਲੈਣ ਨਹੀਂ ਦੇ ਦਿੰਦਾ ਸੌਦਾ।
ਆ ਜਿਹੜੀ ਸਾਨੂੰ ਆ ਉਦੋਂ ਹੀ ਦੇ
ਜਦੋਂ।
ਹਾਂਜੀ ਮਾਤਾ ਜੀ,
ਪੈਂਦੇ।
ਅੱਜ ਨਾ।
ਇਹਨਾਂ ਨੂੰ ਇਹਨਾਂ ਨੂੰ ਚਾਹੀਦਾ ਹੈ ਕਿ ਆਪਣੀ ਆਪਣੇ ਜਿਸ ਤਰ੍ਹਾਂ ਰਾਮਸੋ ਵਾਲਾ, ਜਿਸ ਤਰ੍ਹਾਂ ਰਸੂਲਪੁਰ ਆ, ਜਿਸ ਤਰ੍ਹਾਂ ਜਿਸ ਤਰ੍ਹਾਂ ਇਹਨਾਂ ਦੀਆਂ ਪੈਲੀਆਂ ਡੁੱਬੀਆਂ, ਇਹ ਆਪਦੇ ਬੰਨਾਂ ਤੇ ਬਹਿ ਜਾਣ।
ਹਾਂ ਹੂੰ
ਜੋ ਵੀ ਕਰਮਾਂ 'ਚ ਹੋਇਆ ਕਿਸੇ ਨੂੰ ਮਿਲ ਹੀ ਜਾਵੇ।
ਸੋ ਕਿਤੇ ਨਾ ਕਿਤੇ ਇਹ ਰੌਲਾ ਜਿਹੜਾ ਵਾ ਰਾਸ਼ਨ ਨੂੰ ਲੈ ਕੇ ਵਾਧਾ ਹੋਇਆ ਨਜ਼ਰ ਆ ਰਿਹਾ। ਅਸੀਂ ਜਿਵੇਂ ਮੰਤਰੀ ਸਾਹਿਬ ਨੇ ਜੇਕਰ ਇਹਨਾਂ ਨੂੰ ਕਿਹਾ ਕਿ ਤੁਹਾਡਾ ਵੀ ਹੱਕ ਬਣਦਾ, ਤੇ ਮੰਤਰੀ ਸਾਹਿਬ ਨੂੰ ਖੁਦ ਇਹ ਜ਼ਿੰਮੇਵਾਰੀ ਨਿਭਾਉਣੀ ਚਾਹੀਦੀ ਹੈ। ਉਹ ਆਪਣੇ ਕਿਸੇ ਸਮਾਜ ਸੇਵੀ ਵੀਰ ਦੀ ਜਾਂ ਆਪਣੇ ਪੰਚਾਇਤਾਂ ਦੀ ਡਿਊਟੀ ਲਾਵੇ ਕਿ ਜਿਹੜੇ ਰਸੂਲਪੁਰ ਤੋਂ ਇੱਥੇ ਆ ਕੇ ਜੋ ਰਾਸ਼ਨ ਲੈਂਦੇ ਆ, ਉਹਨਾਂ ਦਾ ਰਸੂਲਪੁਰ ਕਿਉਂ ਨਾ ਭੇਜਿਆ ਜਾਵੇ। ਮੰਤਰੀ ਸਾਹਿਬ ਇਸ ਗੱਲ ਨੂੰ ਜ਼ਰੂਰ ਨੋਟ ਕਰਨ ਵੀ ਇੱਥੇ ਜਿਹੜੇ ਝਗੜੇ ਜੋ ਹੋ ਰਹੇ ਆ, ਇੱਕ ਦੂਜੇ ਦੇ ਸਿਰ ਪਾੜਨ ਤੱਕ ਜਾ ਰਹੀਆਂ ਬੀਬੀਆਂ, ਕਿਸੇ ਦੀ ਗੱਲ ਹੀ ਨਹੀਂ ਸੁਣਦੀਆਂ। ਤੁਸੀਂ ਇਹਨਾਂ ਨੂੰ ਅੱਡੋ ਅੱਡ ਪਿੰਡ ਕਿਉਂ ਨਹੀਂ ਦਿੰਦੇ? ਮੰਤਰੀ ਸਾਹਿਬ, ਤੁਸੀਂ ਇਸ ਗੱਲ ਨੂੰ ਜ਼ਰੂਰ ਸੁਣਿਓ ਤੇ ਜੇ ਇਹਨਾਂ ਭੈਣਾਂ ਨੇ ਤੂੰ ਭੈਣਾਂ ਨੂੰ ਤੁਸੀਂ ਕਿਹਾ ਕਿ ਇੱਥੋਂ ਆ ਕੇ ਰਾਸ਼ਨ ਲੈ ਲਓ, ਇੱਥੇ ਲੜਾਈ ਦਾ ਮਾਹੌਲ ਜਿਹੜਾ ਬਣਦਾ ਜਾ ਰਿਹਾ, ਤੇ ਮੰਤਰੀ ਸਾਹਿਬ ਜੇ ਵਾਕਿਆ ਹੀ ਤੁਹਾਡੇ ਮਨ 'ਚ ਦਰਦ ਹੈਗਾ ਇਹਨਾਂ ਵਾਸਤੇ ਵੀ, ਤੇ ਇਹਨਾਂ ਦੇ ਘਰ ਘਰ ਜਾ ਕੇ, ਇਹਨਾਂ ਦੇ ਪਿੰਡ ਜਾ ਕੇ ਕੋਈ ਕਮੇਟੀ ਵੱਖਰੀ ਬਣਾ ਲਓ। ਇਹਨਾਂ ਦੇ ਪਿੰਡ ਦੀ ਪੰਚਾਇਤ ਹੋਊਗੀ, ਇਹਨਾਂ ਦੀ ਪੰਚਾਇਤ ਨੂੰ, ਇਹਨਾਂ ਦੇ ਸਰਪੰਚ ਨੂੰ ਜ਼ਰੂਰ ਰਾਸ਼ਨ ਜਿਹੜਾ ਉਹ ਪ੍ਰੋਵਾਈਡ ਕਰਾ ਦਿਓ ਤੇ ਇਹਨਾਂ ਗਰੀਬਾਂ ਨੂੰ ਵੀ ਮਿਲਣਾ ਚਾਹੀਦਾ।
ਇਹਨਾਂ ਦੇ ਇਹਨਾਂ ਦੇ ਪਿੰਡ ਦੇ ਸਰਪੰਚ ਨੂੰ ਪੁੱਛਿਆ ਜਾਵੇ।
ਅਸੀਂ ਕਹਿੰਦੇ ਸਭ ਦੇ ਕੰਮਕਾਰ ਬੰਦ ਹੋਏ ਆ, ਸਭ ਨੂੰ ਮੁਸ਼ਕਲ ਆ ਰਹੀ ਹੈ, ਇਹ ਰਾਸ਼ਨ ਜਿਹੜਾ ਸਭ ਨੂੰ ਮਿਲਣਾ ਚਾਹੀਦਾ। ਜੋ ਸਰਕਾਰ ਵੱਲੋਂ ਸਹੂਲਤਾਂ ਆ ਰਹੀਆਂ ਸਭ ਨੂੰ ਮਿਲਣੀਆਂ ਚਾਹੀਦੀਆਂ ਨੇ। ਸੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਵੇਖਦੇ ਰਹੋ Surkhab Tv. ਧੰਨਵਾਦ।